ਮੈਂ ਥੋੜੇ ਦਿਨ ਪਹਿਲਾਂ ਇੱਕ ਵੱਡੇ ਹਿੰਦੂ ਲੀਡਰ ਦਾ ਇੰਟਰਵਿਊ ਕੀਤਾ, ਉਹ ਬਹਿਸ ਕੇ ਇਹ ਗੱਲ ਕਰਦੇ ਆ ਕਿ ਪੱਚੀ ਹਜ਼ਾਰ ਦੀ ਗਿਣਤੀ ਲਿਆ ਦਿਓ ਸਾਨੂੰ, ਜਿੱਥੇ ਮਰਜ਼ੀ ਬਹਾ ਲਿਆ ਜੇ। ਇਹ ਗਿਣਤੀ ਹੈ ਆਪਣੇ ਕੋਲ?
ਬਣਾ ਦੇਣ, ਟਰੁੱਥ ਟਰੁੱਥ ਕਮਿਸ਼ਨ ਬਣਾ ਲੈਣ। ਅਸੀਂ
ਉਹ ਪੈਰਲਲ ਨੈਰੇਟਿਵ ਦਿੰਦੇ, ਉਹ ਕਹਿੰਦੇ ਪੈਂਤੀ ਹਜ਼ਾਰ ਹਿੰਦੂ ਮਾਰਤਾ, ਇਹ ਪੈਰਲਲ ਨੈਰੇਟਿਵ ਦਿੰਦੇ ਆ ਉਹ।
ਨਹੀਂ ਤੇ ਫਿਰ ਤਾਂ ਫਿਰ ਤਾਂ ਬੜਾ ਸੌਖਾ, ਟਰੁੱਥ ਕਮਿਸ਼ਨ ਬਣਾ ਦੇਣ, ਪੱਚੀ ਵੀ ਨਿਕਲੇ ਤੇ ਪੈਂਤੀ ਵੀ ਨਿਕਲੇ।
ਭਾਈ ਸਾਹਿਬ ਬਾਰੇ ਜਿਹੜੀ ਫਿਲਮ ਹੈ ਉਹ ਕਿੱਥੇ ਖੜੀ ਹੈ ਜੀ? ਵੀ ਚਮਕੀਲਾ ਆ ਗਈ, ਉਹ ਫਿਲਮ ਨਹੀਂ ਆਈ।
ਉਹ ਰੋਕੀ ਹੋਈ ਆ, ਉਹ ਕਹਿੰਦੇ ਕੱਟ ਲਾਓ ਇਹਦੇ ਵਿੱਚ। ਐਗਰੀਮੈਂਟ ਹੋਏ ਆ ਵੀ ਜਿਹੜੀ ਅਸਲੀ ਫਿਲਮ ਆ, ਜਿਹੜੀ ਅਸੀਂ ਪੜ੍ਹੀ ਆ, ਜਿਹਦਾ ਸਕ੍ਰਿਪਟ ਅਸੀਂ ਪੜ੍ਹੇ ਆ, ਜੇ ਉਹ ਆਊਗੀ ਤੇ ਆਊਗੀ, ਨਹੀਂ ਤੇ ਨਹੀਂ ਆਊਗੀ।
ਹੂੰ ਤਾਂ ਇਹ ਮਤਲਬ ਸਟੇਟ ਫਿਲਮ ਵੀ ਨਹੀਂ ਆਉਣ ਦੇਣਾ ਚਾਹੁੰਦੀ ਔਰ ਉਹ ਚਮਕੀਲਾ ਰਿਲੀਜ਼ ਕਰਾਉਂਦੀ ਹੈ ਸੇਮ ਐਕਟਰ ਦੀ, ਉਹੀ ਦਿਲਜੀਤ ਹੈ, ਉਹਦੇ 'ਚ ਵੀ ਉਹੀ ਦਿਲਜੀਤ ਹੈ।
ਬਿਲਕੁਲ ਸਹੀ ਹੈ। ਹਾਂ, ਸੇਮ ਐਕਟਰ ਦੀ। ਬਿਲਕੁਲ।
ਕੀ ਭਾਈ ਸਾਹਿਬ ਦੇ ਬਾਹਰ ਆਉਣ ਦਾ ਰਾਹ ਇਹਦੇ ਨਾਲ ਖੁੱਲੂਗਾ? ਬਹੁਤ ਟੈਕਨੀਕਲ ਗੱਲ ਹੈ।
ਨਹੀਂ, ਹੋਰ ਸਾਡੇ ਕੋਲੇ ਕੋਈ ਰਾਹ ਹੀ ਨਹੀਂ ਬਚਦਾ।
ਇਹ ਪੰਥਕ ਲੜਾਈ ਹੈ ਜਾਂ ਫਿਰ ਹਿਊਮਨ ਰਾਈਟਸ ਦੀ ਲੜਾਈ ਹੈ?
ਪੰਥ ਪੰਜਾਬ ਦੀ ਨੇਕੀ ਤੇ ਬਦੀ ਦੀ ਜੰਗ ਹੈ ਇਸ ਵੇਲੇ।
ਜਿਹੜੇ ਸੰਵਿਧਾਨ 'ਚ ਭਾਈ ਸਾਹਿਬ ਬਲੀਵ ਹੀ ਨਹੀਂ ਕਰਦੇ, ਉਹਨਾਂ ਨੇ ਕਿਹਾ ਕਿ ਮੈਂ ਸੰਵਿਧਾਨ ਨੂੰ ਮੰਨਦਾ ਹੀ ਨਹੀਂ, ਫਿਰ ਉਸ ਸੰਵਿਧਾਨ ਦੀ ਸਹੁੰ ਕਿਵੇਂ ਚੁੱਕੋਗੇ?
ਕੀ ਜਦੋਂ ਵੀਹ ਪੱਚੀ ਹਜ਼ਾਰ ਬੰਦਾ ਲਾਵਾਰਸ ਕਰਤਾ, ਉਹ ਸੰਵਿਧਾਨ ਦੇ ਅਨੁਸਾਰ ਸੀ?
ਪਰ ਜਿਹੜੀ ਸੋਵਰਨ ਸਟੇਟ ਦਾ ਜ਼ਿਕਰ ਉਹ ਵਾਰ-ਵਾਰ ਕਰਦੇ ਆ, ਉਹਦੀ ਲੜਾਈ ਇਸੇ ਮੌਜੂਦਾ ਸਟੇਟ ਦਾ ਹਿੱਸਾ ਬਣ ਕੇ ਕੀਤੀ ਜਾ ਸਕਦੀ ਹੈ?
ਇਹ ਸਾਰੀਆਂ ਗੱਲਾਂ ਦੇ ਸਾਨੂੰ ਜਵਾਬ ਦੇ ਦੇਣ ਤੇ ਫੇਰ ਅਸੀਂ ਦੱਸਾਂਗੇ ਵੀ ਅੰਮ੍ਰਿਤਪਾਲ ਨੇ ਸੰਵਿਧਾਨ ਦੀ ਵਿਆਖਿਆ ਕਿਵੇਂ ਕੀਤੀ ਹੈ। ਸੰਵਿਧਾਨ ਠੀਕ ਆ, ਪਰ ਜਿਹੜੇ ਲੋਕ ਆਪਣੇ ਲਈ ਹੋਰ ਇੰਪਲੀਮੈਂਟ ਕਰਦੇ ਆ ਸੰਵਿਧਾਨ ਨੂੰ ਤੇ ਸਾਡੇ ਲਈ ਕੁਝ ਹੋਰ ਇੰਪਲੀਮੈਂਟ ਕਰਦੇ।
ਹੂੰ
ਜਾਂ ਉਹ ਕਹਿੰਦਾ ਪਾਸਪੋਰਟ ਨੂੰ ਇੱਕ ਡਾਕੂਮੈਂਟ ਮੰਨਦਾ, ਤੇ ਕੀ ਇਹਦੇ ਚ ਸ਼ੱਕ ਹੈ ਕਿ ਪਾਸਪੋਰਟ ਜਿਹੜਾ ਸਾਡਾ ਉਹ ਟਰੈਵਲ ਡਾਕੂਮੈਂਟ ਆ?
ਉਹ ਸਾਡੀ ਆਇਡੈਂਟੀਟੀ ਵੀ ਹੈ ਵਰਲਡ ਵਾਈਡ ਕਿ ਅਸੀਂ ਜੇ ਭਾਰਤੀ ਹੋਣ ਦਾ ਕਿਤੇ ਸਬੂਤ ਦੇਣਾ ਤਾਂ ਉਹ ਪਾਸਪੋਰਟ ਹੀ ਸਬੂਤ ਹੋਊ।
ਹੁਣ ਆਧਾਰ ਕਾਰਡ ਤੋਂ ਬਿਨਾਂ ਤਾਂ ਸਾਡਾ ਬੈਂਕ ਦਾ ਖਾਤਾ ਵੀ ਨਹੀਂ ਖੁੱਲਦਾ, ਤੇ ਫਿਰ ਅਸੀਂ ਇੱਥੇ ਰਹਿਣਾ ਹੈ, ਅਸੀਂ ਕੋਈ ਪਸ਼ੂ ਪੰਛੀ ਜਾਂ ਡੰਗਰ ਤਾਂ ਨਹੀਂ ਗੇ, ਅਸੀਂ ਆਦਮੀਆਂ ਵਾਂਗੂ ਰਹਿਣਾ ਚਾਹੁੰਦੇ ਹਾਂ।
ਹੂੰ ਇੱਕ ਵੀ ਬੰਦਾ ਮੇਰੇ ਮੂਹਰੇ ਲਿਆ ਕੇ ਖੜਾ ਕਰ ਦੋ ਜਿਹਨੇ ਨਸ਼ਾ ਛੱਡਿਆ ਹੋਵੇ ਅੰਮ੍ਰਿਤਪਾਲ ਦੇ ਕਹਿਣ ਤੇ।
ਜੇ ਅਨੰਦਪੁਰ ਸਾਹਿਬ ਅੰਮ੍ਰਿਤ ਛਕਿਆ ਹੈ ਜਾਂ ਅਕਾਲ ਤਖਤ ਸਾਹਿਬ ਤੇ ਅੰਮ੍ਰਿਤ ਛਕਿਆ ਹੈ, ਤਾਂ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਉਹ ਆਦਮੀ ਦੁਬਾਰਾ ਨਸ਼ਾ ਕਰਨ ਲੱਗ ਗਏ ਹੋਣ?
ਸਤਿ ਸ਼੍ਰੀ ਅਕਾਲ, ਮੈਂ Simranjotsinghmakkar ਹਲਕਾ ਖਡੂਰ ਸਾਹਿਬ ਦੇ ਵਿੱਚ ਮੌਜੂਦ ਹਾਂ ਤੇ ਗਰਾਊਂਡ ਦੇ ਉੱਤੇ ਆ ਕੇ ਪਤਾ ਲੱਗ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਇੱਕ ਨਹੀਂ, ਦੋ ਨਹੀਂ, ਸੈਂਕੜੇ ਪਿੰਡ ਇਕੱਠੇ ਹੋ ਕੇ ਔਰ ਹਜ਼ਾਰਾਂ ਦੀ ਗਿਣਤੀ 'ਚ ਲੋਕ ਇੱਕ ਨਾਅਰੇ ਦੇ ਨਾਲ ਆ ਰਹੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਥੋਂ ਜਿਤਾਉਣਾ ਹੈ। ਬਹੁਤ ਵੱਡੇ ਸਵਾਲ ਅਕਾਲੀ ਦਲ ਖੜੇ ਕਰ ਰਿਹਾ ਹੈ, ਪੰਥਕ ਅਕਾਲੀ ਦਲ ਕਹਾਉਂਦਾ ਰਿਹਾ ਹੈ, ਪੰਥ ਦੀ ਗੱਲ ਭਾਈ ਅੰਮ੍ਰਿਤਪਾਲ ਸਿੰਘ ਕਰ ਰਹੇ ਹੈ। ਔਰ ਇੱਕ ਨਵੀਂ ਗੱਲ ਜਿਹੜੀ ਹੁਣ ਅੱਜ ਸਾਹਮਣੇ ਇਹ ਆ ਰਹੀ ਹੈ ਕਿ ਸੰਗਤ ਕਹਿ ਰਹੀ ਹੈ ਕਿ ਅਸੀਂ ਕਿਹਾ ਭਾਈ ਸਾਹਿਬ ਨੂੰ ਕਿ ਤੁਸੀਂ ਚੋਣ ਲੜਨੀ ਹੈ, ਉਹਨਾਂ ਨੇ ਨਹੀਂ ਕਿਹਾ ਕਿ ਮੈਂ ਬਾਹਰ ਆਉਣ ਵਾਸਤੇ ਚੋਣ ਲੜਨੀ ਚਾਹੁੰਦਾ। ਇਹਨਾਂ ਤਮਾਮ ਸਵਾਲਾਂ ਦੇ ਉੱਤੇ ਤੇ ਵਿਰੋਧੀ ਕਹਿ ਰਹੇ ਆ ਕਿ ਜੇ ਸੰਵਿਧਾਨ ਨੂੰ ਨਹੀਂ ਮੰਨਦੇ ਫਿਰ ਉਸੇ ਸੰਵਿਧਾਨ ਦੀ ਸਹੁੰ ਕਿਉਂ ਚੁੱਕੋਗੇ? ਅੱਜ ਗੱਲਬਾਤ ਕਰਾਂਗੇ ਹਲਕਾ ਖਡੂਰ ਸਾਹਿਬ ਦੇ ਵਿੱਚ ਬੀਬੀ ਖਾਲੜਾ ਸਾਡੇ ਨਾਲ ਨੇ, ਖਾਰਾ ਸਾਹਿਬ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਤੁਹਾਡੇ ਤੋਂ ਸ਼ੁਰੂ ਕਰਨੀ ਚਾਹੁੰਦਾ ਕਿ ਤੁਸੀਂ ਸੰਬੋਧਨ ਕਰ ਰਹੇ ਸੀ, ਇਹ ਪੰਥਕ ਲੜਾਈ ਹੈ ਜਾਂ ਫਿਰ ਹਿਊਮਨ ਰਾਈਟਸ ਦੀ ਲੜਾਈ ਹੈ?
ਇਹਦੇ ਵਿੱਚ ਕੋਈ ਫਰਕ ਨਹੀਂ ਹੈ।
ਹੂੰ
ਹਿਊਮਨ ਰਾਈਟਸ ਦੀ ਜਿਹੜਾ ਸਾਡੇ ਗੁਰੂ ਸਾਹਿਬ ਨੇ ਸਾਡੇ ਨਾਲ ਮਨੁੱਖੀ ਅਧਿਕਾਰਾਂ ਦੀ ਗੱਲ ਸ਼ੁਰੂ ਕੀਤੀ ਹੈ, ਤੇ ਉਹ ਪੰਥਕ ਲੜਾਈ ਵੀ ਹੈ ਤੇ ਮਨੁੱਖੀ ਅਧਿਕਾਰਾਂ ਦੀ ਲੜਾਈ ਵੀ, ਇਹਦੇ ਵਿੱਚ ਮੈਂ ਨਹੀਂ ਸਮਝਦੀ ਕੋਈ ਫਰਕ ਹੈ।
ਇਹ ਉਸ ਸਿਧਾਂਤ ਦੇ ਉੱਤੇ ਦੋਨੋਂ ਗੱਲਾਂ ਸੇਮ ਪਹਿਰਾ ਦਿੰਦੀਆਂ, ਚਾਹੇ ਉਹ ਪੰਥਕ ਗੱਲ ਹੈ ਚਾਹੇ
ਨਹੀਂ, ਮੀਰੀ ਪੀਰੀ ਦੇ ਸਿਧਾਂਤ ਤੇ ਗੱਲ ਚੱਲ ਰਹੀ ਹੈ ਨਾ, ਇਹ ਧਰਮ ਦੀ ਲੜਾਈ ਹੈ ਤੇ ਸਾਡੇ ਤੇ ਤਾਂ ਮੀਰੀ ਪੀਰੀ ਦਾ ਸਿਧਾਂਤ ਹੈ।
ਹੂੰ
ਅਸੀਂ ਰਾਜਨੀਤੀ ਵੀ ਕਰ ਸਕਦੇ ਹਾਂ, ਅਸੀਂ ਧਰਮ ਦੀ ਲੜਾਈ ਵੀ ਲੜ ਸਕਦੇ ਹਾਂ। ਤੇ ਇਹ ਲੜਾਈ ਜਿਹੜੀ ਹੈ ਇਹ ਅਸੀਂ ਬੜੇ ਚਿਰ ਦੀ ਵਿੱਢੀ ਹੋਈ ਹੈ ਕਿ ਗੁਰੂ ਤੇਗ ਬਹਾਦਰ ਜੀ ਨੇ ਸਾਨੂੰ ਮਨੁੱਖੀ ਅਧਿਕਾਰਾਂ ਦਾ ਪਤਾਮਾ ਸੀਗਾ, ਜਿਨ੍ਹਾਂ ਨੇ ਜਨੇਊ ਖਾਤਰ, ਹਿੰਦੂਆਂ ਦੇ ਜਨੇਊ ਖਾਤਰ ਆਪਣੀ ਗਰਦਨ ਕਟਵਾਤੀ, ਤੇ ਉੱਥੋਂ ਅਸੀਂ ਇਹ ਸੇਧ ਲੈ ਕੇ ਲਗਾਤਾਰ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ ਰਹੇ ਹਾਂ।
ਤੁਸੀਂ ਅੱਜ ਇਹ ਕਿਉਂ ਕਿਹਾ ਕਿ ਉੱਨੀ ਚ ਜੋ ਹੋਇਆ ਉਹਦਾ ਗਿਲਾ ਨਹੀਂ ਹੈ ਤੁਹਾਨੂੰ, ਕਿ ਸੰਗਤ ਨੇ ਜੇ ਜਿੰਨਾ ਪਿਆਰ ਦਿੱਤਾ ਪਰ ਤੁਹਾਨੂੰ ਜਿਤਾਇਆ ਨਹੀਂ ਹੈ, ਹੁਣ ਤੁਸੀਂ ਜ਼ੋਰ ਲਾ ਰਹੇ ਹੋ ਉਹਨਾਂ ਲੋਕਾਂ ਤੋਂ ਹੀ ਆ ਕੇ ਵੋਟ ਮੰਗ ਰਹੇ ਹੋ ਜਿਨ੍ਹਾਂ ਨੇ ਤੁਹਾਨੂੰ ਨਹੀਂ ਜਿਤਾਇਆ ਸੀ?
ਤੁਹਾਨੂੰ ਸਮਝ ਨਹੀਂ ਲੱਗੀ, ਇਹਨਾਂ ਲੋਕਾਂ ਨੇ ਤਾਂ ਮੈਨੂੰ ਵੋਟਾਂ ਪਾਈਆਂ, ਵੋਟਾਂ ਐਵੇਂ ਤਾਂ ਨਹੀਂ ਨਿਕਲੀਆਂ। ਉਹ ਤੇ ਹੋਰ ਲੋਕ ਆ ਜਿਨ੍ਹਾਂ ਨੇ ਮੈਨੂੰ ਵੋਟਾਂ ਨਹੀਂ ਪਾਈਆਂ।
ਹੂੰ
ਇਹ ਤੇ ਸਾਰੇ ਮੇਰੇ ਆਪਣੇ ਆ, ਇਹ ਤੇ ਸਾਡੀ ਹਮਾਇਤ ਚ ਆਏ ਆ, ਇਹ ਪਹਿਲਾਂ ਵੀ ਸਾਡੀ ਹਮਾਇਤ 'ਚ ਸੀ ਤੇ ਹੁਣ ਵੀ ਹੈ।
ਮੈਂ ਸਿਰਫ ਇਸ ਪਿੰਡ ਦਾ ਜ਼ਿਕਰ ਨਹੀਂ ਕਰ ਰਿਹਾ, ਮੈਂ ਹਲਕੇ ਦਾ ਜ਼ਿਕਰ ਕਰ ਰਿਹਾ ਤੁਹਾਡੇ ਨਾਲ।
ਨਹੀਂ, ਮੈਂ ਹਲਕੇ ਦੇ ਜ਼ਿਕਰ ਕਰਦੀ ਆ, ਉਹ ਲੋਕ ਫਿਰ ਤੁਸੀਂ ਇਹ ਮੰਨ ਕੇ ਚੱਲੋ ਕਿ ਢਾਈ ਲੱਖ ਢਾਈ ਲੱਖ ਵੋਟ ਮੇਰੀ ਪਹਿਲੀ ਤੇ ਢਾਈ ਲੱਖ ਤੋਂ ਅਸੀਂ ਉੱਤੇ ਲੈ ਕੇ ਜਾਣੀ ਹੈ ਹੋਰ, ਉਹ ਹੋਰ ਵੋਟ ਕਿਧਰੇ ਨਹੀਂ ਗਈ।
ਹਾਂ,
ਜਿਹੜੇ ਲੋਕਾਂ ਨੇ ਮੈਨੂੰ ਪੰਜ ਤੋਂ ਵੀ ਵੱਧ ਹੈ ਸਾਡਾ, ਹਾਂਜੀ, ਪੰਜ ਤੋਂ ਵੱਧ ਜਿੰਨੀ ਵੀ ਸਾਨੂੰ, ਮੈਨੂੰ ਲੱਗਦਾ ਜਿਹੜਾ ਅੱਜ ਚੱਲ ਰਿਹਾ ਨਾ ਮਾਹੌਲ ਪੰਜਾਬ ਦੇ ਵਿੱਚ, ਜਿਹੜੇ ਪਿੰਡ ਵਿੱਚ ਵੀ ਜਾਓ ਇਹ ਗੱਲ ਕਹਿ ਰਹੇ ਹੈ ਜਿਹੜੇ ਲੋਕ ਹੈ ਕਿ ਅਸੀਂ ਪਾਰਟੀਬਾਜ਼ੀ ਤੋਂ ਉੱਠੇ ਉੱਚੇ ਉੱਠ ਕੇ, ਨਾ ਅਸੀਂ ਕਾਂਗਰਸੀ ਹਾਂ ਨਾ ਅਸੀਂ ਅਕਾਲੀ ਹਾਂ, ਇਹ ਸੀਟ ਦੀ ਜਿਹੜੀ ਲੜਾਈ ਹੈ ਇਹਦੇ ਵਿੱਚ ਸਾਡੀਆਂ ਕਿਸਾਨ ਯੂਨੀਅਨਾਂ, ਜਿਹੜੇ ਹੋਰ ਟ੍ਰੇਡ ਯੂਨੀਅਨਾਂ, ਉਹ ਸਾਰੀਆਂ ਹਿੱਸਾ ਲੈ ਰਹੀਆਂ ਔਰ ਇਹ ਕਹਿੰਦੀਆਂ ਕਿ ਪੰਥ ਪੰਜਾਬ ਦੀ ਨੇਕੀ ਤੇ ਬਦੀ ਦੀ ਜੰਗ ਹੈ ਇਸ ਵੇਲੇ।
ਤੁਹਾਡਾ ਟੀਚਾ ਹੈ ਪੰਜ ਲੱਖ ਦਾ, ਪੰਜ ਤੋਂ ਵੱਧ ਦਾ ਟੀਚਾ ਹੈ। ਔਰ ਜਿਵੇਂ
ਇਹ ਜਿਹੜਾ ਅਸੀਂ ਸੰਤਾਪ ਹੰਢਾਇਆ ਨਾ ਚਾਲੀ ਸਾਲ, ਚਾਲੀ ਸਾਲ ਹੋਣ ਵਾਲੇ ਆ, ਤੇ ਉਹ ਜਿਹੜਾ ਸੰਤਾਪ ਹੰਢਾਇਆ ਕਿਤੇ ਤਾਂ ਕਿਤੇ ਪਰਮਾਤਮਾ ਮਿਹਰ ਕਰਦਾ ਹੀ ਹੈ ਨਾ, ਕਿਤੇ ਤਾਂ ਕਿਤੇ ਇਵਜ਼ ਵਜੋਂ ਸਾਨੂੰ ਕੁਛ ਪਰਮਾਤਮਾ ਕੰਪਨਸੇਟ ਕਰੂਗਾ ਨਾ। ਤੇ ਮੈਨੂੰ ਲੱਗਦਾ ਹੈ ਵੀ ਕਿ ਜਦੋਂ ਫਿਰ ਜ਼ੁਲਮ ਬਹੁਤ ਵੱਧ ਜਾਂਦਾ ਨਾ ਤੇ ਫਿਰ ਪਰਮਾਤਮਾ ਕੋਈ ਨਾ ਕੋਈ ਚੰਗਾ ਆਦਮੀ ਭੇਜਦਾ। ਜਿਵੇਂ ਜਦੋਂ ਕਤਲੇਆਮ ਹੋ ਰਿਹਾ ਸੀਗਾ ਪੰਜਾਬ ਦੇ ਵਿੱਚ, ਜਿਹੜਾ ਨੱਬੇ ਤੋਂ ਲੈ ਕੇ ਤਿਰਾਨਵੇਂ ਤੱਕ, ਤਾਂ ਕੇ ਪੀ ਐਸ ਗਿੱਲ ਨੇ ਇਹ ਗੱਲ ਕਹਿਤੀ ਸੀਗੀ ਕਿ ਮੈਂ ਇਹਨਾਂ ਦੀ ਉਮਰ ਤਿੰਨ ਸਾਲ ਮਿੱਥ ਦਿੱਤੀ ਆ। ਕੋਈ ਰੱਬ ਵੀ ਨਹੀਂ ਇਹ ਇਹ ਗੱਲ ਕਹਿੰਦਾ ਵੀ ਮੈਂ ਕਿਸੇ ਦੀ ਉਮਰ ਮਿੱਥ ਦਿੱਤੀ ਆ। ਤੇ ਉਹ ਸਾਰਾ ਕੁਝ ਹੋਇਆ ਤੇ ਜਸਵੰਤ ਸਿੰਘ ਖਾਲੜਾ ਵੀ ਇੰਗਲੈਂਡ ਤੋਂ ਆ ਕੇ ਜਿਹੜਾ ਲੋਕਾਂ ਦੇ ਵਿੱਚ ਵਿਚਰਿਆ, ਉਹਨੇ ਕਿਹਾ ਨਹੀਂ ਮੈਂ ਇਹ ਜ਼ੁਲਮ ਨਹੀਂ ਸਹਿ ਸਕਦਾ, ਮੈਂ ਇਹ ਘਰ ਘਰ ਜਾ ਕੇ ਫੀਲਡ ਦੇ ਵਿੱਚ ਕੰਮ ਕੀਤਾ। ਤੇ ਜਦੋਂ ਸਟੇਟ ਨੂੰ ਚੈਲੰਜ ਕਰਨ ਦਾ ਵੇਲਾ ਆਇਆ ਉਹਨੇ ਕੀਤਾ।
ਉਹਨੇ ਕਿਹਾ ਵੀ ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਵਿਚਾਰਾਂ ਦੀ ਗੱਲ ਹੈ ਇਹ, ਤੇ ਟੇਬਲ ਟਾਕ ਕਰੋ ਮੇਰੇ ਨਾਲ, ਮੈਂ ਦੱਸਦਾ ਇਹ ਬੱਚੇ ਕਿੱਥੋਂ ਗਏ। ਤੇ ਹੁਣ ਉਹੋ ਜਿਹਾ ਮਾਹੌਲ, ਕਦੇ ਸਾਡੇ ਬੱਚਿਆਂ ਨੂੰ ਗੈਂਗਸਟਰ ਬਣਾਇਆ ਜਾ ਰਿਹਾ ਤੇ ਅੱਧੀ ਜਵਾਨੀ ਤਾਂ ਸਾਡੀ ਨਸ਼ਿਆਂ ਵਿੱਚ ਗਰਕ ਕਰਤੀ ਇਹਨਾਂ ਨੇ। ਤੇ ਮੈਨੂੰ ਲੱਗਦਾ ਪਰਮਾਤਮਾ ਦਾ ਬਹੁਤ ਚੰਗਾ ਕੋਈ ਇਸ਼ਾਰਾ ਹੈ ਇਸ ਵੇਲੇ ਅੰਮ੍ਰਿਤਪਾਲ ਦਾ ਆਉਣਾ। ਤੇ ਜੇ ਅੰਮ੍ਰਿਤਪਾਲ ਆ ਕੇ ਸਾਡੀ ਇਹ ਧਿਰ ਬਣਦਾ ਹੈ ਇਸ ਪੰਜਾਬ ਦੀ, ਇਹ ਸੰਭਾਵਨਾਵਾਂ ਵੱਧਦੀਆਂ ਇਸ ਗੱਲ ਦੀਆਂ, ਤੇ ਫਿਰ ਮੈਨੂੰ ਲੱਗਦਾ ਨਸ਼ੇ ਵੀ ਖਤਮ ਹੋ ਜਾਣੇ ਆ ਤੇ ਇੱਕ ਚੰਗਾ ਹਲੀਮੀ ਰਾਜ, ਜਿਹਨੂੰ ਅਸੀਂ ਬੇਗਮਪੁਰਾ ਦਾ ਰਾਜ ਕਵਾਂਗੇ, ਉਹਦੀ ਸ਼ੁਰੂਆਤ ਅਸੀਂ ਖਡੂਰ ਸਾਹਿਬ ਤੋਂ ਹੋਊਗੀ।
ਹੂੰ ਹੂੰ ਉਹ ਸ਼ੁਰੂਆਤ ਤੁਸੀਂ ਕਹਿ ਰਹੇ ਹੋ ਖਡੂਰ ਸਾਹਿਬ ਤੋਂ ਹੋਊਗੀ, ਮੁੱਢ ਇੱਥੋਂ ਵੱਜਿਆ ਜਾਊਗਾ।
ਬਿਲਕੁਲ।
ਇਹ ਕਿ ਪੰਥਕ ਤੌਰ ਤੇ ਤਾਂ ਪਹਿਲਾਂ ਵੀ ਜਿੱਤਦੇ ਰਹੇ ਆ, ਉਨਾਨਵੇਂ ਚ ਇੰਨੀਆਂ ਸਾਰੀਆਂ ਸੀਟਾਂ ਆਈਆਂ, ਮਾਨ ਸਾਹਿਬ ਬਾਈ ਇਲੈਕਸ਼ਨ ਜਿੱਤੇ ਐ, ਉਹਦੇ ਨਾਲੋਂ ਇਹ ਵੱਖਰਾ ਕਿਵੇਂ ਹੈ ਫਿਰ?
ਇਹਦੇ ਨਾਲੋਂ ਵੱਖਰਾ ਹੈ ਕਿਉਂਕਿ ਜਿਹੜੇ ਵੱਡੇ ਬਾਦਲ ਸਾਹਿਬ ਦੀਆਂ ਸਿਆਸਤਾਂ ਸੀ ਨਾ, ਵੀ ਉਹੋ ਜਿਹੇ ਬੰਦੇ ਖੜੇ ਕਰ ਦਿਓ ਜਿਹੜੇ ਜਾ ਕੇ ਉੱਥੇ ਸੰਸਦ ਵਿੱਚ ਸੌਂ ਕੇ ਮੁੜੇ ਆਉਣ, ਤੇ ਲੋਕਾਂ ਨੂੰ ਇੰਨੀ ਸਿਆਸੀ ਸਮਝ ਵੀ ਨਹੀਂ ਹੁੰਦੀ ਸੀਗੀ। ਤੇ ਹੁਣ ਤੇ ਸੋਸ਼ਲ ਮੀਡੀਆ ਦਾ ਯੁੱਗ ਹੈ, ਹੁਣ ਤੇ ਬੱਚਿਆਂ ਨੂੰ ਸਾਰਿਆਂ ਨੂੰ ਪਤਾ, ਸਾਰਾ ਜਿਹੜਾ ਟ੍ਰੈਂਡ ਹੀ ਚੇਂਜ ਹੋ ਗਿਆ ਸਿਆਸਤ ਦਾ, ਜਿਵੇਂ ਇੱਕ ਜਨਰੇਸ਼ਨ ਤੋਂ ਦੂਜੀ ਜਨਰੇਸ਼ਨ ਤੱਕ ਬਦਲੀਆਂ ਜਾਂਦੀਆਂ ਕਹਾਣੀਆਂ। ਪਹਿਲਾਂ ਕਿੱਥੇ ਲੋਕ ਐਡੇ ਸਿਆਸੀ ਹੁੰਦੇ ਸੀਗੇ, ਹੁਣ ਤੇ ਤੁਸੀਂ ਕਿਸੇ ਨਾਲ ਗੱਲ ਕਰਕੇ ਵੇਖ ਲਓ, ਮੂੰਹ ਤੋੜ ਜਵਾਬ ਦਿੰਦਾ ਹੈ, ਇੱਕ ਛੋਟੇ ਬੱਚੇ ਨੂੰ ਵੀ ਪਤਾ ਵੀ ਸਿਆਸਤ ਕੀ ਚੀਜ਼ ਹੈ। ਤੇ ਹੁਣ ਉਹ ਅੱਗੇ ਵਾਲੀ ਗੱਲ ਨਹੀਂ ਰਹੀ। ਤੇ ਹੁਣ ਜਿਹੜਾ ਪੰਜਾਬ ਨੂੰ ਬਚਾਉਣ ਵਾਲਾ ਕੋਈ ਤਾਂ ਨਿਤਰੂਗਾ, ਕੋਈ ਤਾਂ ਨਿਤਰੂਗਾ। ਇਹਨਾਂ ਨੇ ਸਾਥ ਨਹੀਂ ਦਿੱਤਾ ਸਾਨੂੰ, ਅਸੀਂ ਜਦੋਜਹਿਦ ਕੀਤੀ, ਮੈਂ ਵੀ ਕੀਤੀ, ਹੋਰ ਬੜੇ ਲੋਕਾਂ ਨੇ ਜਿਹੜਾ ਸਾਡੇ ਨਾਲ ਵਾਪਰਿਆ ਉਹਦੀ ਗੱਲ ਕੀਤੀ, ਪਰ ਇਹਨਾਂ ਨੇ ਸਾਨੂੰ ਕੋਈ ਨਿਆਂ ਕਿਤੋਂ ਨਾ ਲੈਣ ਦਿੱਤਾ ਤੇ ਨਾ ਦਵਾਉਣਾ ਤਾਂ ਕੀ ਸੀ, ਲੈਣ ਵੀ ਨਹੀਂ ਦਿੱਤਾ ਕਦੇ।
ਹੂੰ ਤੁਹਾਡੀ ਇਹ ਮੁਹਿੰਮ ਲੋਕ ਲਹਿਰ ਚ ਤਬਦੀਲ ਹੋ ਜਾਊਗੀ?
ਹੋਈ ਪਈ ਹੈ।
ਹੋਈ ਪਈ ਹੈ।
ਹਾਂਜੀ, ਮੈਨੂੰ ਲੋਕ ਲਹਿਰ ਕੀ ਹੁੰਦੀ ਹੈ ਜਦੋਂ ਲੋਕ ਆ ਕੇ ਆਪ ਕਹਿਣ ਕਿ ਤੁਹਾਨੂੰ ਆਉਣ ਦੀ ਲੋੜ ਨਹੀਂ ਹੈਗੀ, ਅਸੀਂ ਸਾਰੀ ਜ਼ਿੰਮੇਵਾਰੀ ਚੱਕਦੇ ਹਾਂ, ਅਸੀਂ ਵੋਟਾਂ ਆਪ ਪਾਉਣੀਆਂ ਪਵਾਉਣੀਆਂ। ਤੇ ਤੁਸੀਂ ਸ਼ਮੂਲੀਅਤ ਵੇਖੋ ਬੀਬੀਆਂ ਦੀ ਕਿੰਨੀ ਸ਼ਮੂਲੀਅਤ ਅੱਜ ਕੱਲ੍ਹ, ਕਿਸੇ ਵੀ ਤੁਸੀਂ ਸਟੇਜ ਤੇ ਚੱਲ ਜਾਓ, ਮੈਨੂੰ ਲੱਗਦਾ ਸਿਆਸਤ ਕਿਵੇਂ ਨਹੀਂ ਚੇਂਜ ਹੋਊਗੀ।
ਹੂੰ
ਆ ਕਿਸਾਨੀ ਮੋਰਚੇ ਦੇ ਵਿੱਚੋਂ ਸਾਡੀਆਂ ਬੀਬੀਆਂ ਨੇ ਬੋਲਣਾ ਸਿੱਖ ਲਿਆ, ਸਾਡੀਆਂ ਬੀਬੀਆਂ ਨੂੰ ਸੰਘਰਸ਼ ਕਰਨੇ ਆ ਗਏ। ਤੇ ਦੂਜੀ ਵੱਡੀ ਗੱਲ ਇਹ ਆ ਬੀਬੀਆਂ ਦਾ ਆਉਣਾ ਕਿ ਹਰ ਜਿਹੜੀ ਮਾਂ ਉਹ ਫਿਕਰਮੰਦ ਹੈ ਕਿ ਸਾਡੇ ਬੱਚੇ ਕਿਤੇ ਨਸ਼ੇ 'ਚ ਨਾ ਚਲੇ ਜਾਣ, ਉਹ ਬਚਾਉਣਾ ਚਾਹੁੰਦੀ ਹੈ।
ਹੂੰ
ਤੇ ਅੰਮ੍ਰਿਤਪਾਲ ਨੇ ਕੀ ਮਤਲਬ ਕਿ ਇੱਕ ਬਿਮਾਰੀ ਦਾ ਇਲਾਜ ਲੱਭ ਲਿਆ ਅੰਮ੍ਰਿਤਪਾਲ ਨੇ। ਇਹ ਲੋਕਾਂ ਨੇ ਖਤਮ ਨਹੀਂ ਕਰਨੇ, ਇਹਨਾਂ ਨੇ ਤਾਂ ਨਸ਼ੇ ਵਧਾਉਣੇ ਆ, ਪਰ ਅੰਮ੍ਰਿਤਪਾਲ ਨੇ ਇਲਾਜ ਲੱਭ ਲਿਆ ਕਿ ਜੇ ਅਸੀਂ ਬੱਚਿਆਂ ਨੂੰ ਸੇਧ ਕਰਕੇ ਚੰਗੀ ਅਸੀਂ ਅੰਮ੍ਰਿਤ ਵਾਲੇ ਪਾਸੇ ਲੈ ਜਾਵਾਂਗੇ ਤਾਂ ਬੱਚੇ ਅਮਰ ਇੱਥੋਂ ਵੀ ਬਚ ਜਾਣਗੇ ਤੇ ਆਪਣੀਆਂ ਜਿਹੜੀਆਂ ਨਰੋਈਆਂ ਸਿਹਤਮੰਦ ਜਿਹੜੀਆਂ ਸਿਆਸਤਾਂ ਉਹ ਵੀ ਕਰ ਸਕਣਗੇ।
ਖਾਰਾ ਸਾਹਿਬ, ਬੀਬੀ ਜੀ ਕਹਿ ਰਹੇ ਕਿ ਅੰਮ੍ਰਿਤਪਾਲ ਹੋਣੇ ਨਸ਼ਿਆਂ ਤੋਂ ਦੂਰ ਕਰਨਗੇ ਔਰ ਮਾਵਾਂ ਚਿੰਤਤ ਨੇ। ਤੁਸੀਂ ਸੁਣਿਆ ਕਿ ਨਹੀਂ ਵਲਟੋਹਾ ਸਾਹਿਬ ਦਾ ਇੱਕ ਬਿਆਨ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਕਿ ਇੱਕ ਵੀ ਬੰਦਾ ਮੇਰੇ ਮੂਹਰੇ ਲਿਆ ਕੇ ਖੜਾ ਕਰ ਦਿਓ ਜਿਹਨੇ ਨਸ਼ਾ ਛੱਡਿਆ ਹੋਵੇ ਅੰਮ੍ਰਿਤਪਾਲ ਦੇ ਕਹਿਣ ਤੇ।
ਉਸ ਲੀਡਰ ਬਾਰੇ ਕੀ ਗੱਲ ਕਰੀਏ ਜਿਹੜਾ ਕਹਿੰਦਾ ਕਤੀੜ ਨਾਲ ਲਈ ਫਿਰਦਾ।
ਇੱਕ ਇੰਟਰਵਿਊ ਦੇ ਵਿੱਚ ਇਹੀ ਲੀਡਰ ਬੋਲ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਦੇ ਨਾਲ ਤਾਂ ਕਤੀੜ ਤੁਰੇ ਫਿਰ। ਦੇਖੋ, ਅੰਮ੍ਰਿਤਧਾਰੀ ਸਿੱਖ ਨੇ ਨਾਲ ਬੀਬੀਆਂ ਨੇ, ਜਿਹੜੇ ਲੀਡਰ ਨੂੰ ਇਹ ਹੀ ਨਹੀਂ ਪਤਾ ਕਿ ਮੈਂ ਆਪਦੇ ਹਲਕੇ ਦੇ ਬੰਦਿਆਂ ਨੂੰ ਇਹ ਲਫ਼ਜ਼ ਨਹੀਂ ਬੋਲਣੇ, ਉਸ ਆਪਾਂ ਲੀਡਰ ਦੇ ਬਾਰੇ ਕੀ ਬੋਲ ਸਕਦੇ?
ਹੂੰ
ਬਾਕੀ ਜਿਹੜੀ ਗੱਲ ਰਹਿ ਗਈ ਅੰਮ੍ਰਿਤ ਦੀ, ਦੇਖੋ ਜੇ ਅਨੰਦਪੁਰ ਸਾਹਿਬ ਅੰਮ੍ਰਿਤ ਛਕਿਆ ਹੈ ਜਾਂ ਅਕਾਲ ਤਖਤ ਸਾਹਿਬ ਤੇ ਅੰਮ੍ਰਿਤ ਛਕਿਆ ਹੈ ਤਾਂ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਉਹ ਆਦਮੀ ਦੁਬਾਰਾ ਨਸ਼ਾ ਕਰਨ ਲੱਗ ਗਏ ਹੋਣਗੇ? ਘੱਟੋ ਘੱਟ ਦੋ ਹਜ਼ਾਰ ਤਿੰਨ ਹਜ਼ਾਰ ਬੰਦੇ ਨੇ ਅੰਮ੍ਰਿਤ ਤਾਂ ਛਕਿਆ ਹੈ ਨਾ।
ਇਸ ਗੱਲ ਤੇ ਵੀ ਉਹ ਡਾਊਟ ਕਰਦੇ ਆ, ਦੱਸੋ ਕਹਿੰਦੇ ਕਿੰਨੇ ਕੁ ਨੇ ਅੰਮ੍ਰਿਤ ਛਕ ਲਿਆ?
ਨਹੀਂ, ਇਹ ਤਾਂ ਇੱਕ ਲਿਸਟ ਡਿਫਰੈਂਟ ਡਿਫਰੈਂਟ ਜੀ ਗੱਲ ਹੈ। ਜਦੋਂ ਆਪਾਂ ਕਿਸੇ ਕੋਈ ਚਲਾਈ ਜੀ ਗੱਲ ਕਰਨੀ ਹੋਵੇ ਤਾਂ ਆਪਾਂ ਕਹਿੰਦੇ ਦਿਖਾ ਦਿਓ।
ਨਹੀਂ, ਇਹ ਤਾਂ ਚਰਚਾ ਹੈ ਨਾ ਕਿ ਅਕਾਲੀ ਦਲ ਹੁਣ ਤੱਕ ਪੰਥ ਦੀ ਪਾਰਟੀ ਸੀ, ਇਹ ਹਲਕਾ ਪੰਥਕ ਹਲਕਾ ਹੈ, ਤਾਂ ਅੱਜ ਪੰਥ ਨੂੰ ਇਹ ਦੇਖਣਾ ਚਾਹੀਦਾ ਕਿ ਅਸੀਂ ਕਿਹੜੇ ਰਾਹ ਤੇ ਤੁਰਨਾ ਹੈ, ਕੀ ਉਹਨਾਂ ਨੂੰ ਸੁਣਨਾ ਹੈ ਜਾਂ ਅੰਮ੍ਰਿਤਪਾਲ ਨੂੰ ਸੁਣਨਾ ਹੈ?
ਹਾਂਜੀ,
ਤੁਹਾਡੀਆਂ ਗੱਲਾਂ ਤੇ ਯਕੀਨ ਹੋਵੇ ਕਿ ਉਹਨਾਂ ਦੀ ਗੱਲ ਤੇ ਯਕੀਨ ਹੋਵੇ?
ਦੇਖੋ, ਅੱਜ ਇਹਨਾਂ ਦਾ ਫਰਜ਼ ਇਹ ਬਣਦਾ ਸੀ ਕਿ ਅਸੀਂ ਪੰਥਕ ਲੀਡਰ ਆ, ਸਾਡਾ ਪੰਥ ਜਿਹੜਾ ਸਹੀ ਰਾਹ ਤੇ ਚੱਲਣਾ ਚਾਹੀਦਾ। ਨੋ ਡਾਊਟ ਕਿ ਪੱਟੀ ਹਲਕੇ ਤੋਂ ਲੱਗ ਜਾਓ, ਸਾਰੇ ਪਿੰਡਾਂ ਦੇ ਅੰਦਰ ਨਸ਼ਾ ਹੈ। ਤੇ ਮੈਂ ਅੱਗੇ ਵੀ ਕਹਿ ਕੇ ਆਇਆ, ਨਸ਼ਾ ਕਿਤੇ ਵੀ ਗਵਰਨਮੈਂਟ ਬੰਦ ਨਹੀਂ ਕਰ ਸਕਦੀ। ਤੁਹਾਨੂੰ ਸ਼ਾਇਦ ਪਤਾ ਹੋਣਾ ਹੈ ਕਿ ਮਾਸਟਰ ਤਾਰਾ ਸਿੰਘ, ਚਾਹੇ ਉਹਨਾਂ ਬਾਰੇ ਇੱਕ ਲੱਖ ਕਿੰਤੂ ਪਰੰਤੂ ਕਰ ਲਈਏ, ਪਰ ਉਹ ਲੀਡਰ ਕਿਸ ਟਾਈਪ ਦੇ ਸੀ?
ਬਿਲਕੁਲ।
ਉਹ ਸਿਆਸਤ ਵੀ ਕਰਦੇ ਸੀ, ਧਰਮ ਪ੍ਰਚਾਰ ਵੀ ਕਰਦੇ ਸੀ। ਪਿੰਡਾਂ ਜਾਣਾ, ਰਾਤ ਪੈ ਜਾਣੀ, ਉੱਥੇ ਧਰਮ ਪ੍ਰਚਾਰ ਕਰਨਾ, ਤੁਰ ਕੇ ਮੁੜ ਕੇ ਦੂਜੇ ਬੰਨੇ ਆ ਕੇ ਸਿਆਸਤ ਕਰਨੀ। ਇਹਨਾਂ ਲੀਡਰਾਂ ਦਾ ਫਰਜ਼ ਇਹ ਬਣਦਾ ਸੀ ਕਿ ਪਹਿਲਾਂ ਧਰਮ ਪ੍ਰਚਾਰ ਕਰਨਾ। ਦੇਖੋ, ਪ੍ਰਚਾਰ ਤੋਂ ਬਿਨਾ ਕੋਈ ਵੀ ਬੰਦਾ ਨਸ਼ਾ ਨਹੀਂ ਛੱਡ ਸਕਦਾ। ਤੁਸੀਂ ਤੇ ਮੈਂ ਦੋਨੇ ਚਿੱਟਾ ਕਿਉਂ ਨਹੀਂ ਲਾਉਂਦੇ?
ਹੂੰ
ਆਪਾਂ ਨੂੰ ਨੌਲੇਜ ਹੈ। ਜਦੋਂ ਕਿਸੇ ਬੰਦੇ ਨੂੰ ਤੁਸੀਂ ਬਚਪਨ ਚੋਂ ਦੀ ਬਾਂਹ ਫੜ ਕੇ ਉਹਨੂੰ ਉਧਰ ਲੈ ਜਾਓਗੇ ਜਿਹੜੀ ਉਹਦੀ ਦਿਸ਼ਾ ਸਹੀ ਹੈ, ਤੇ ਬੱਚਾ ਵਾਪਸ ਨਹੀਂ ਜਾਂਦਾ। ਜਦੋਂ ਬੱਚੇ ਨੂੰ ਅਸੀਂ ਟਰਾਲੀਆਂ ਤੇ ਚੜਾ ਲਿਆ, ਅੱਜ ਵੇਖੋ ਬੜੀ ਹੈਰਾਨੀ ਵਾਲੀ ਗੱਲ ਹੈ, ਪਹਿਲੋਂ ਇਲੈਕਸ਼ਨ ਹੁੰਦੇ ਸੀ ਤੇ ਇੱਕ ਬੰਦੇ ਨੂੰ ਭੇਜੀਦਾ ਕਿ ਇੱਕ ਤਾਂ ਸ਼ਰਾਬ ਦਾ ਇੰਤਜ਼ਾਮ ਕਰ, ਇੱਕ ਮਾੜੀ ਜਿਹੀ ਭੁੱਕੀ ਲਿਆ ਤੇ ਪੰਜਾਹ ਕੁ ਬੰਦੇ ਇਕੱਠੇ ਕਰ ਤੇ ਫਲਾਣਾ ਲੀਡਰ ਆ ਰਿਹਾ ਤੇ ਦਸ ਕੁ ਮਿੰਟ ਬਾਅਦ ਯਾਰ ਪਿੱਛੋਂ ਸ਼ਰਾਬ ਵਰਤਾਵਾਂਗੇ ਆਪਾਂ।
ਹੂੰ
ਇਹ ਪਹਿਲੀ ਵਾਰ ਹੋ ਰਿਹਾ ਹੈ ਜਦੋਂ ਪਿੰਡ 'ਚ ਬੀਬੀਆਂ ਤੇ ਬੰਦੇ ਬਾਹਰ ਖਲੋਤੇ ਹੋਏ ਨੇ। ਕਿਸੇ ਪਿੰਡ ਚਲੇ ਜੋ, ਬੀਬੀਆਂ ਹੱਥ ਜੋੜ ਕੇ ਖਲੋਤੀਆਂ ਨੇ, ਉਹ ਐਂ ਕਹਿ ਰਹੀਆਂ ਨੇ ਜਿਵੇਂ ਕੋਈ ਰੱਬ ਆਇਆ, ਖੁਦਾ ਆਇਆ। ਤੇ ਐਦੂ ਤੇ ਵੱਡੀ ਚੀਜ਼ ਕੀ ਹੋਵੇਗੀ? ਇਹ ਚੀਜ਼ ਚਾਹੀਦੀ ਸੀ ਪੰਥਕ ਅਕਾਲੀ ਦਲ। ਉਹ ਪਿੰਡ 'ਚ ਵੜਦੇ ਨੇ ਤੇ ਲੋਕ ਚੀਕਾਂ ਮਾਰਨ ਲੱਗ ਪੈਂਦੇ ਨੇ, ਯਾਰ ਆਹ ਬੰਦੇ ਨੇ ਜਿਹੜਾ ਪੰਜਾਬ ਖਾ ਗਏ ਨੇ ਯਾਰ।
ਹੂੰ ਤੁਸੀਂ ਕੀ ਚਾਹੁੰਦੇ ਸੀ ਬਤੌਰ ਰੈਪਰੈਜ਼ੈਂਟੇਟਿਵ ਆਫ ਅੰਮ੍ਰਿਤਪਾਲ ਸਿੰਘ ਕਿ ਅਕਾਲੀ ਦਲ ਇਹ ਸੀਟ ਖਾਲੀ ਛੱਡ ਦਿੰਦਾ ਤੁਹਾਡੇ ਵਾਸਤੇ?
ਨਹੀਂ, ਮੇਰੇ ਦੇਖਣ 'ਚ ਦਾ ਫਰਜ਼ ਨਹੀਂ ਸੀ ਬਣਦਾ, ਨਹੀਂ ਲੜਨਾ ਚਾਹੀਦਾ ਸੀ।
ਨਹੀਂ ਲੜਨਾ ਚਾਹੀਦਾ ਸੀ ਉਹਨਾਂ ਨੂੰ?
ਉਹਨਾਂ ਨੂੰ ਪਤਾ ਸੀ ਕਿ ਇੱਕ ਆਦਮੀ ਪ੍ਰਚਾਰ ਕਰ ਰਿਹਾ, ਉਹਦੇ ਉੱਪਰ ਵਿਦਆਊਟ ਰੀਜ਼ਨ ਐਨ ਐਸ ਏ ਲਾਈ ਹੈ, ਸਾਨੂੰ ਇੱਕ ਕੌਮ ਦੇ ਲਈ ਇਹ ਖਲੋਣਾ ਚਾਹੀਦਾ, ਤਾਂ ਕਿਤੇ ਨਾ ਕਿਤੇ ਉਹ ਗਲਤੀ ਕਰ ਗਿਆ।
ਪਰ ਉਹਨਾਂ ਨੂੰ ਤਾਂ ਉਸ ਪ੍ਰਚਾਰ ਤੇ ਹੀ ਡਾਊਟ ਹੈ ਨਾ, ਜਦੋਂ ਜਦੋਂ ਬੰਦੇ ਤੇ ਹੀ ਡਾਊਟ ਹੋ ਗਿਆ ਫਿਰ ਉਹ ਕਿਉਂ ਛੱਡ ਜਾਂਦੇ ਸੀ?
ਡੇਢ ਮਹੀਨਾ ਪਹਿਲਾਂ ਇਹੀ ਅਕਾਲੀ ਦਲ ਮੋਰਚੇ 'ਚ ਆ ਕੇ ਸੋਭਾ ਕਰ ਰਿਹਾ।
ਉਸ ਤੋਂ ਵੀਹ ਦਿਨ ਪਹਿਲਾਂ ਇਹਨਾਂ ਦੀ ਬੀਬਾ ਉਹ ਵੀ ਸੋਭਾ ਕਰ ਰਹੀ ਹੈ, ਮਜੀਠੀਆ ਵੀ ਸੋਭਾ ਕਰ ਰਿਹਾ ਹੈ। ਉਸ ਤੋਂ ਸਾਲ ਪਹਿਲਾਂ ਇਹ ਸਾਰਾ ਪਰਿਵਾਰ ਬਦਨਾਮੀ ਕਰ ਰਿਹਾ। ਪਰ ਜਦੋਂ ਇਲੈਕਸ਼ਨ ਲੜਨ ਲੱਗਦਾ ਇਨਸਾਨ, ਇਹ ਕਰੈਕਟਰ ਆਉਂਦਾ ਇਲੈਕਸ਼ਨ ਦੇ, ਤਾਂ ਇਹ ਫੇਰ ਗਾਲਾਂ ਕੱਢਣ ਲੱਗ ਪੈਂਦੇ ਨੇ। ਹੁਣ ਮਤਲਬ ਕੀ ਹੋਇਆ? ਮਤਲਬ ਇਹ ਹੋਇਆ ਸਿਰਫ ਸਾਨੂੰ ਕੁਰਸੀ ਚਾਹੀਦੀ, ਸਾਡਾ ਕਿਸੇ ਨਾਲ ਕੋਈ ਲਿੰਕ ਨਹੀਂ, ਸਾਡੇ ਨਾਲ ਢੱਠੇ ਖੂਹ ਜਾਵੇ ਇਲਾਕਾ, ਅਸੀਂ ਕੀ ਲੈਣਾ ਇਹਨਾਂ ਤੋਂ, ਸਾਨੂੰ ਤਾਂ ਸਿਰਫ ਇੱਕ ਵੋਟ ਚਾਹੀਦੀ। ਸੋ ਇੱਥੇ ਆ ਕੇ ਅਕਾਲੀ ਦਲ ਖਤਮ ਹੋਇਆ। ਤੁਸੀਂ ਨੋਟ ਕਰੋ, ਮੋਦੀ ਹੈ, ਆਪਾਂ ਲੱਖ ਵਿਰੋਧ ਕਰੀਏ ਉਸ ਬੰਦੇ ਦਾ, ਪਰ ਉਸ ਬੰਦੇ 'ਚ ਇੱਕ ਬੜੀ ਵੱਡੀ ਸਿਫਤ ਹੈ। ਉਸ ਬੰਦੇ ਨੇ ਆਪਦਾ ਧਰਮ ਨੂੰ ਪ੍ਰਮੋਟ ਕੀਤਾ। ਉਹ ਮੁੱਖ ਮੰਤਰੀ ਆਪਦੇ ਸਟੇਟਾਂ 'ਚ ਲਾਏ, ਗਰੀਬ ਘਰਾਂ ਦੇ ਉਹਨਾਂ ਨੇ ਮੁੱਖ ਮੰਤਰੀ ਬਣਾਏ ਨੇ, ਕੋਈ ਪੰਡਤ ਬਣਾਤਾ, ਕੋਈ ਕਿਵੇਂ ਬਣਾਤਾ।
ਹੂੰ
ਕਾਰਨ ਕੀ ਹੈ? ਮੇਰੇ ਧਰਮ ਨੂੰ ਉੱਪਰ ਲੈ ਕੇ ਚੱਲੇ। ਅਗਰ ਬਿਜ਼ਨਸਮੈਨ ਨੂੰ ਤੁਸੀਂ ਆਪਦਾ ਰਾਜ ਦੇ ਦਿਓਗੇ, ਉਹ ਬਿਜ਼ਨਸ ਵਧਾਵੇਗਾ, ਉਹ ਧਰਮ ਦੀ ਗੱਲ ਤੇ ਆਪਦੇ ਲੋਕਾਂ ਦੀ ਗੱਲ ਨਹੀਂ ਕਰਦਾ, ਜੋ ਪੰਜਾਬ 'ਚ ਹੋ ਚੁੱਕਾ ਹੈ। ਸੋ ਸਾਨੂੰ ਇਸ ਵਕਤ ਆਪਦੀ ਕੌਮ ਦਾ ਲੀਡਰ, ਜਿਵੇਂ ਕੋਈ ਪੰਜਾਹ ਸੱਠ ਸਾਲ ਪਹਿਲੋਂ ਸਾਡੇ ਅਕਾਲੀ ਦਲ 'ਚ ਹੁੰਦੇ ਸੀ, ਸਾਨੂੰ ਉਹ ਲੀਡਰ ਚਾਹੀਦੇ ਨੇ। ਸ਼ਾਇਦ ਉਹ ਖਡੂਰ ਸਾਹਿਬ ਤੋਂ ਸ਼ੁਰੂ ਹੋ ਜੇ, ਸ਼ਾਇਦ ਉਹ ਅਕਾਲੀ ਦਲ ਆ ਜੇ ਜੋ ਜਥੇਦਾਰ ਝੱਬਰ ਕਰਤਾਰ ਸਿੰਘ ਝੱਬਰ ਦਾ ਸੀ, ਮਾਸਟਰ ਤਾਰਾ ਸਿੰਘ ਰਾਣਾ ਸੀ।
ਹੂੰ
ਲੱਖ ਲੋਕ ਵਿਰੋਧਤਾ ਕਰਨ, ਦੇਖੋ ਇੱਕ ਬੰਦੇ ਤੇ ਕੋਈ ਪੁਆਇੰਟ ਹੁੰਦੇ ਨੇ, ਪਰ ਇੱਕ ਕੌਮ ਦੇ ਪ੍ਰਤੀ ਉਹ ਬੰਦੇ ਸਮਰਪਿਤ ਸੀ।
ਹੂੰ ਬਹੁਤ ਸਾਰੇ ਪੁਆਇੰਟਸ ਨੇ ਉਹਨਾਂ ਦੇ ਉੱਤੇ, ਪਰ ਮੈਂ ਮੇਰਾ ਜਿਹੜੀ ਚਰਚਾ ਵਾਰ-ਵਾਰ ਹੋ ਰਹੀ ਹੈ, ਤੁਹਾਨੂੰ ਦੋਨਾਂ ਨੂੰ ਮੇਰਾ ਇਹ ਸਵਾਲ ਹੈ, ਇੱਕ ਇੱਕ ਕਰਕੇ ਜਵਾਬ ਚਾਹੁੰਦਾ ਕਿ ਤੁਹਾਡੇ ਵਿਰੋਧੀ ਇਹ ਕਹਿ ਰਹੇ ਹੈ ਕਿ ਜਿਹੜੇ ਸੰਵਿਧਾਨ 'ਚ ਭਾਈ ਸਾਹਿਬ ਬਲੀਵ ਹੀ ਨਹੀਂ ਕਰਦੇ, ਉਹਨਾਂ ਨੇ ਕਿਹਾ ਕਿ ਮੈਂ ਸੰਵਿਧਾਨ ਨੂੰ ਮੰਨਦਾ ਹੀ ਨਹੀਂ, ਫਿਰ ਉਸ ਸੰਵਿਧਾਨ ਦੀ ਸਹੁੰ ਕਿਵੇਂ ਚੁੱਕੋਗੇ?
ਹਾਂ,
ਮੇਰੀ ਗੱਲ, ਸੰਵਿਧਾਨ ਨੂੰ ਕੁਛ ਨਹੀਂ ਹੋਇਆ। ਸੰਵਿਧਾਨ ਦੇ ਵਿੱਚ ਸੰਵਿਧਾਨ ਠੀਕ ਲਿਖਿਆ ਗਿਆ, ਸੰਵਿਧਾਨ ਦੇ ਵਿੱਚ ਉਹਨੂੰ ਇੰਪਲੀਮੈਂਟ ਕਰਨ ਦੇ ਵਿੱਚ ਪ੍ਰੋਬਲਮ ਆਈ ਹੈ। ਕਿ ਜਦੋਂ ਵੀਹ ਪੱਚੀ ਹਜ਼ਾਰ ਬੰਦਾ ਲਾਵਾਰਸ ਕਰਤਾ, ਉਹ ਸੰਵਿਧਾਨ ਦੇ ਅਨੁਸਾਰ ਸੀ? ਜਦੋਂ ਸਾਡੇ ਸਿੱਖਾਂ ਦੇ ਗਲਾਂ 'ਚ ਦਿੱਲੀ ਦੇ ਵਿੱਚ ਟਾਇਰ ਪਾਏ, ਉਹ ਸੰਵਿਧਾਨ ਦੇ ਅਨੁਸਾਰ ਸੀ? ਜਦੋਂ ਵੱਡੇ ਬਾਦਲ ਨੇ ਉੱਥੇ ਧਾਰਾ ਜਾ ਕੇ ਪਾੜੀ, ਕੀ ਉਹ ਸੰਵਿਧਾਨ ਦੇ ਅਨੁਸਾਰ ਸੀ? ਇਹ ਸਾਰੀਆਂ ਗੱਲਾਂ ਦੇ ਸਾਨੂੰ ਜਵਾਬ ਦੇ ਦੇਣ ਤੇ ਫੇਰ ਅਸੀਂ ਦੱਸਾਂਗੇ ਵੀ ਅੰਮ੍ਰਿਤਪਾਲ ਨੇ ਸੰਵਿਧਾਨ ਦੀ ਵਿਆਖਿਆ ਕਿਵੇਂ ਕੀਤੀ ਹੈ। ਉਹਨੇ ਕੋਈ ਗਲਤ ਨਹੀਂ ਕੀਤੀ, ਸੰਵਿਧਾਨ ਦੀ ਵਿਆਖਿਆ ਗਲਤ ਨਹੀਂ ਕੀਤੀ, ਨਾ ਸੰਵਿਧਾਨ ਗਲਤ ਹੈ, ਸੰਵਿਧਾਨ ਠੀਕ ਆ। ਪਰ ਜਿਹੜੇ ਲੋਕ ਆਪਣੇ ਲਈ ਹੋਰ ਇੰਪਲੀਮੈਂਟ ਕਰਦੇ ਆ ਸੰਵਿਧਾਨ ਨੂੰ ਤੇ ਸਾਡੇ ਲਈ ਕੁਝ ਹੋਰ ਇੰਪਲੀਮੈਂਟ ਕਰਦੇ, ਉਹ ਉੱਥੇ ਗਲਤੀ ਹੁੰਦੀ ਹੈ।
ਹੂੰ
ਸੰਵਿਧਾਨ ਸਹੀ ਹੈ। ਤੇ ਹੁਣ ਤੁਸੀਂ ਸੰਵਿਧਾਨ ਦੀ, ਜੇ ਉਹ ਕਹਿੰਦੇ ਆ ਵੀ ਸੰਵਿਧਾਨ ਨੂੰ ਨਹੀਂ ਮੰਨਦਾ, ਜਾਂ ਉਹ ਕਹਿੰਦਾ ਪਾਸਪੋਰਟ ਨੂੰ ਇੱਕ ਡਾਕੂਮੈਂਟ ਮੰਨਦਾ, ਤੇ ਕੀ ਇਹਦੇ ਚ ਸ਼ੱਕ ਹੈ ਕਿ ਪਾਸਪੋਰਟ ਜਿਹੜਾ ਸਾਡਾ ਉਹ ਟਰੈਵਲ ਡਾਕੂਮੈਂਟ ਹੈ? ਤੇ ਡਾਕੂਮੈਂਟ ਹੀ ਆ, ਟਰੈਵਲ ਤੋਂ ਅਸੀਂ ਕਰ ਹੀ ਨਹੀਂ ਸਕਦੇ ਪਾਸਪੋਰਟ ਤੋਂ ਬਿਨਾਂ।
ਨਹੀਂ ਕਰ ਸਕਦੇ।
ਤੇ ਜੇ ਤੁਸੀਂ ਸੰਵਿਧਾਨ ਦੀ ਗੱਲ ਕਰਦੇ ਹੋ, ਹੁਣ ਸਾਡੇ ਆਧਾਰ
ਗੱਲ ਆਇਡੈਂਟੀਟੀ ਦੀ ਨਹੀਂ ਹੈ ਵੀ ਉਹ ਸਾਡੀ ਆਇਡੈਂਟੀਟੀ ਵੀ ਹੈ ਵਰਲਡ ਵਾਈਡ ਕਿ ਅਸੀਂ ਜੇ ਭਾਰਤੀ ਹੋਣ ਦਾ ਕਿਤੇ ਸਬੂਤ ਦੇਣਾ ਤਾਂ ਉਹ ਪਾਸਪੋਰਟ ਹੀ ਸਬੂਤ ਹੋਊਗਾ।
ਪਾਸਪੋਰਟ ਹੀ ਸਬੂਤ ਹੋਊਗਾ। ਫਿਰ ਤੁਸੀਂ ਕਿਸੇ ਵੀ ਕੰਟਰੀ ਚੱਲ ਜਾਓ, ਹਰ ਕੰਟਰੀ ਦੇ ਕਾਇਦੇ ਕਾਨੂੰਨ ਹੈ, ਤੁਹਾਨੂੰ ਉਸ ਕੰਟਰੀ ਦੇ ਕਾਇਦੇ ਕਾਨੂੰਨਾਂ ਦੇ ਮੁਤਾਬਕ ਹੀ ਰਹਿਣਾ ਪੈਂਦਾ ਹੈ। ਤੇ ਜਦੋਂ ਤੁਸੀਂ ਇਹਦੀ ਸੰਵਿਧਾਨ ਇਹਦੀ ਕਰੋਗੇ, ਪਾਸਪੋਰਟ ਦੀ ਗੱਲ ਕਰੋਗੇ, ਸੰਵਿਧਾਨ ਦੀ ਗੱਲ ਕਰੋਗੇ, ਆਪਣੇ ਆਧਾਰ ਕਾਰਡ ਦੀ ਗੱਲ ਕਰੋਗੇ, ਹੁਣ ਆਧਾਰ ਕਾਰਡ ਤੋਂ ਬਿਨਾਂ ਤਾਂ ਸਾਡਾ ਬੈਂਕ ਦਾ ਖਾਤਾ ਵੀ ਨਹੀਂ ਖੁੱਲਦਾ, ਤੇ ਫਿਰ ਅਸੀਂ ਇੱਥੇ ਰਹਿਣਾ ਹੈ, ਅਸੀਂ ਕੋਈ ਪਸ਼ੂ ਪੰਛੀ ਜਾਂ ਡੰਗਰ ਤਾਂ ਨਹੀਂ ਗੇ, ਅਸੀਂ ਆਦਮੀਆਂ ਵਾਂਗੂ ਰਹਿਣਾ ਚਾਹੁੰਦੇ ਹਾਂ ਤੇ ਅਸੀਂ ਰਹਿੰਦੇ ਪਏ ਹਾਂ।
ਹੂੰ
ਤੇ ਕੋਈ ਵੀ ਕਾਇਦੇ ਕਾਨੂੰਨ ਹੈ ਜਿਹੜੇ ਇੱਕ ਕੰਟਰੀ ਜਿਹੜਾ ਉਹ ਬੱਝਾ ਹੁੰਦਾ, ਤੇ ਇਹ ਵੀ ਅਸੀਂ ਸੰਵਿਧਾਨ ਦੇ ਅਨੁਸਾਰ ਹੀ ਅਸੀਂ ਇੱਥੇ ਜਿਉਣ ਡਏ।
ਪਰ ਜਿਹੜੀ ਸੋਵਰਨ ਸਟੇਟ ਦਾ ਜ਼ਿਕਰ ਉਹ ਵਾਰ-ਵਾਰ ਕਰਦੇ ਆ, ਉਹਦੀ ਲੜਾਈ ਇਸੇ ਮੌਜੂਦਾ ਸਟੇਟ ਦਾ ਹਿੱਸਾ ਬਣ ਕੇ ਕੀਤੀ ਜਾ ਸਕਦੀ ਹੈ?
ਨਹੀਂ, ਉਹ ਮੈਂ ਤੁਹਾਨੂੰ ਜਵਾਬ ਦਿੰਦਾ।
ਹੂੰ
ਉੱਨੀ ਸੌ ਸੰਤਾਲੀ ਤੋਂ ਪਹਿਲਾਂ ਨਹਿਰੂ, ਪਟੇਲ, ਗਾਂਧੀ ਇੰਗਲੈਂਡ ਦੇ ਸੰਵਿਧਾਨ ਨੂੰ ਨਹੀਂ ਸੀ ਮੰਨਦੇ। ਉਹਨਾਂ ਦਾ ਫਲੈਗ ਨੂੰ ਅੱਗ ਲਾਉਂਦੇ ਹੁੰਦੇ ਸੀ, ਉਹਨਾਂ ਦੀਆਂ ਬੁੱਕ ਨੂੰ ਅੱਗ ਲਾਉਂਦੇ ਹੁੰਦੇ ਸੀ।
ਠੀਕ ਹੈ।
ਅਸੀਂ ਆਜ਼ਾਦੀ ਚਾਹੁੰਦੇ ਹਾਂ।
ਹੂੰ
ਪਰ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿਹੜੇ ਇਲੈਕਸ਼ਨ ਹੁੰਦੇ ਨੇ, ਪਟੇਲ ਤੇ ਨਹਿਰੂ ਉਸੇ ਸੰਵਿਧਾਨ ਥੱਲੇ ਇਲੈਕਸ਼ਨ ਲੜਦੇ।
ਇਲੈਕਸ਼ਨ।
ਦੇਖੋ ਨਾ, ਬਹੁ ਗਿਣਤੀ ਹੈ ਜਿਹੜੀ ਹਿੰਦੁਸਤਾਨ ਦੀ, ਜਦੋਂ ਸਵਾਲ ਪੁੱਛਦੀ ਹੈ ਤੇ ਇਕੱਲੀ ਪੱਗ ਨੂੰ ਸਵਾਲ ਪੁੱਛਦੀ।
ਹੂੰ ਨਹੀਂ, ਠੀਕ ਹੈ, ਲੌਜੀਕ ਦੀ ਗੱਲ ਹੈ। ਤੁਸੀਂ ਲੌਜੀਕ ਦਾ ਜਵਾਬ ਦੇ ਰਹੇ ਹੋ ਤਾਂ ਜਿਹੜੇ ਬਹੁਤ ਸਾਰੇ ਲੋਕ ਇਹ ਸਵਾਲ ਕਰ ਰਹੇ ਆ, ਇਹਦਾ ਜਵਾਬ ਉਹਨਾਂ ਨੂੰ ਇਸ ਤਰੀਕੇ ਨਾਲ ਮਿਲਣਾ ਚਾਹੀਦਾ।
ਹੁਣ ਤੁਹਾਨੂੰ ਮੈਂ ਦੱਸਣਾ ਨਾ ਜੀ, ਉਹਨਾਂ ਨੂੰ ਸਵਾਲ ਇੱਕ ਪੈਦਾ, ਉਹ ਉਹਨਾਂ ਦਾ ਪ੍ਰੋਬਲਮ ਕੀ ਆਉਂਦੀ, ਉਹ ਕਹਿੰਦੇ ਨੇ ਇਹ ਬੰਦਾ ਅੰਦਰ ਨਹੀਂ ਜਾਣਾ ਚਾਹੀਦਾ। ਕਾਰਨ ਕੀ? ਉੱਥੇ ਪ੍ਰੋਬਲਮ ਆਊਗੀ, ਸਵਾਲ ਪੁੱਛੇਗਾ। ਇਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਤੋਂ ਡਰ ਸੀ ਉੱਨੀ ਸੌ ਉਨਾਨਵੇਂ ਦੇ ਅੰਦਰ। ਚਲੋ ਕਿਤੇ ਨਾ ਕਿਤੇ ਕੋਈ ਬੰਦਾ ਪਰਫੈਕਟ ਨਹੀਂ ਹੁੰਦਾ, ਗਲਤੀ ਕਰ ਜਾਂਦਾ ਹੈ। ਤਾਂ ਸਾਡੇ ਸਿੱਖ ਲੀਡਰਾਂ ਨੇ ਕਿਸ ਤਰੀਕੇ ਦੇ ਨਾਲ ਉਸ ਇਨਸਾਨ ਨੂੰ ਮਾੜਾ ਜਿਹਾ ਚੇਂਜ ਕਰਤਾ, ਜਦ ਕਿ ਉਦੋਂ ਉਹ ਬਹੁਤ ਵੱਡੇ ਲੀਡਰ ਨੇ ਪੰਜਾਬ ਸੰਭਾਲ ਲੈਣਾ ਸੀ। ਕਿਤੇ ਨਾ ਕਿਤੇ ਸਾਡੇ ਲੋਕ ਇਹੋ ਜਿਹੇ ਕੁਐਸਚਨ ਪੁੱਟ ਕਰ ਲੈਂਦੇ ਨੇ ਜਿਹਦਾ ਮੈਸੇਜ ਬੜਾ ਗਲਤ ਆਉਂਦਾ ਹੈ। ਤਾਂ ਉਹੀ ਨਹਿਰੂ, ਉਹੀ ਪਟੇਲ, ਉਹੀ ਮਹਾਤਮਾ ਗਾਂਧੀ ਜਿਹੜੇ ਇੰਗਲੈਂਡ ਨੂੰ ਗਾਲਾਂ ਕੱਢਦੇ ਸੀ, ਉਹਦੇ ਇਲੈਕਸ਼ਨ ਨਹੀਂ ਸੀ ਲੜਦੇ, ਉਹੀ ਇਲੈਕਸ਼ਨ ਲੜ ਕੇ ਉੱਥੇ ਐਮਐਲਏ ਤੇ ਐਮਪੀ ਬਣਦੇ ਨੇ। ਸੋ ਮੇਰੀ ਇਹ ਇੰਨੀ ਕੁ ਤੁਹਾਨੂੰ ਦੱਸਣ ਦੀ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਬਾਬਰ ਦੇ ਉਲਟ ਬੋਲਦੇ ਤਾਂ ਬਾਬਰ ਨੂੰ ਜਾਬਰ ਕਹਿੰਦੇ।
ਹੂੰ ਹੂੰ
ਅਸੀਂ ਉਹ ਦੇਸ਼ ਨੂੰ, ਬਾਬੇ ਨਾਨਕ ਨੇ ਦੇਸ਼ ਨੂੰ ਨਹੀਂ ਮੰਨਿਆ, ਪਰ ਹਕੂਮਤ ਤਾਂ ਉਹਦੀ ਕਹਿਣੀ ਪੈਂਦੀ ਹੈ। ਔਰੰਗਜ਼ੇਬ ਦਾ ਰਾਜ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਧਰਤੀ ਤੇ ਨੇ, ਉਹਦੇ ਉਲਟ ਲੜਦੇ ਨੇ, ਪਰਿਵਾਰ ਖਤਮ ਹੋ ਜਾਂਦਾ ਹੈ, ਪਰ ਇਹ ਤਾਂ ਕਹਿਣਾ ਪੈਂਦਾ ਹੈ ਨਾ ਕਿ ਅਸੀਂ ਇਸ ਦੇਸ਼ ਦੇ ਔਰੰਗਜ਼ੇਬ ਦੇ ਰਾਜ 'ਚ ਹੀ ਰਹਿ ਰਹੇ ਹਾਂ। ਸੋ ਇਹ ਗੱਲਾਂ ਨਹੀਂ ਹੁੰਦੀਆਂ, ਕਈ ਕੌਮਾਂ ਨੇ ਸਾਰੀ ਜ਼ਿੰਦਗੀ ਲੜਨਾ ਹੁੰਦਾ ਹੈ। ਜਦੋਂ ਵੀ ਤੁਸੀਂ ਕਿਤੇ ਚੁਰਾਸੀ ਦੀ ਗੱਲ ਕਰੋਗੇ ਨਾ, ਅੱਖਾਂ ਅੱਗੇ ਚੁਰਾਸੀ ਆਊਗੀ, ਚਾਹੇ ਉਹ ਜੂਨ ਹੈ ਤੇ ਚਾਹੇ ਨਵੰਬਰ ਹੈ, ਇੱਕ ਵਾਰੀ ਮਨ ਚ ਆਉਂਦਾ ਹੈ ਯਾਰ ਇਹ ਸਾਡਾ ਦੇਸ਼ ਹੀ ਨਹੀਂ।
ਹੂੰ
ਪਰ ਦਸ
ਇਸ ਗੱਲ ਦਾ ਇੱਕ ਜੂਨ ਨੂੰ ਹੀ ਵੋਟਾਂ, ਇਸ ਗੱਲ ਦਾ ਫਰਕ ਪਊਗਾ ਬੀਬੀ ਜੀ?
ਦੇਖੋ, ਇਸ ਚੀਜ਼ ਦਾ ਬੜੀ ਵੱਡੀ ਗੱਲ ਹੈ, ਜਦੋਂ ਤੁਹਾਡੇ ਮਨ 'ਚ ਦੋ ਚੀਜ਼ਾਂ ਆਉਣਗੀਆਂ ਨਾ ਕਿ ਕਾਨਪੁਰ ਦੇ ਵਿੱਚ ਇੱਕ ਮਾਤਾ ਬੈਠੀ ਹੈ ਤੇ ਉਹਦੇ ਬੱਚੇ ਦੋ ਵਾਂਸਾਂ ਦੇ ਟੰਗ ਕੇ ਮੰਡੀਰ ਨੱਚ ਰਹੀ ਹੈ, ਉਦੋਂ ਇੱਕ ਵਾਰੀ ਹਰ ਸਿੱਖ ਦੇ ਮਨ 'ਚ ਆਉਂਦਾ ਯਾਰ ਇਹ ਮੇਰਾ ਦੇਸ਼ ਹੀ ਨਹੀਂ।
ਹੈ ਹੂੰ
ਪਰ ਥੋੜੇ ਚਿਰ ਬਾਅਦ ਆਉਂਦਾ ਰਹਿਣਾ ਤਾਂ ਇੱਥੇ ਹੀ ਹੈ।
ਪਰ ਖਾਰਾ ਸਾਹਿਬ, ਅਸੀਂ ਉਸ ਧਰਤੀ ਤੇ ਬੈਠੇ ਹਾਂ ਜਿੱਥੇ ਮੇਰੇ ਖਿਆਲ ਹਰ ਦੂਜੇ ਪਰਿਵਾਰ ਚੋਂ ਇੱਕ ਸ਼ਹੀਦ ਹੋਣਾ ਹੈ। ਹਰ ਦੂਜੇ ਪਰਿਵਾਰ 'ਚ, ਇਹਨਾਂ ਪਿੰਡਾਂ 'ਚੋਂ ਜੇ ਹਰ ਪਰਿਵਾਰ 'ਚੋਂ ਇੱਕ ਸ਼ਹੀਦ ਹੈ ਨਾ, ਤਾਂ ਕੀ ਬੀਬੀ ਜੀ ਇਸ ਗੱਲ ਦਾ ਅਸਰ ਬਹੁਤ ਡੂੰਘਾ ਹੈ?
ਬਿਲਕੁਲ, ਮੈਂ ਕਹਿੰਦਾ ਹਰ ਪਰਿਵਾਰ 'ਚ ਹੀ, ਹਰ ਪਰਿਵਾਰ 'ਚ ਹੀ, ਹਰ ਪਰਿਵਾਰ 'ਚ।
ਇੱਕ ਜੂਨ ਛੇ ਜੂਨ ਤੱਕ ਦੇ ਉਹ ਦਿਨ ਸਾਨੂੰ ਹਮੇਸ਼ਾ ਹੀ, ਹਰ ਸਾਲ ਹੀ ਸਾਡੇ ਜਜ਼ਬਾਤ ਉਸ ਤਰ੍ਹਾਂ ਦੇ।
ਮੈਂ ਨਾ ਹਰ ਸਟੇਜ ਤੋਂ ਇਹ ਗੱਲ ਕਹਿ ਰਹੀ ਹਾਂ ਕਿ ਇੱਕ ਜੂਨ ਨੂੰ ਇਹ ਘੱਲੂਘਾਰਾ ਦੇ ਸ਼ੁਰੂ ਹੋ ਜਾਣਾ ਤੇ ਛੇ ਜੂਨ ਨੂੰ ਸਾਡੀ ਅਰਦਾਸ ਹੋਣੀ ਹੈ, ਇੱਕ ਜੂਨ ਨੂੰ ਸਾਡੀ ਇਲੈਕਸ਼ਨ ਹੈ, ਚਾਰ ਜੂਨ ਨੂੰ ਸਾਡੇ ਰਿਜ਼ਲਟ ਹੈ, ਤੇ ਛੇ ਜੂਨ ਨੂੰ ਸਾਡੀ ਅਰਦਾਸ ਹੈ।
ਜੀ।
ਇਹਨੇ ਬਹੁਤ ਜ਼ਿਆਦਾ ਅਸਰ ਕਰਨਾ ਇਸ ਗੱਲ ਦਾ। ਕੁਦਰਤ ਨੇ ਦਿੱਤੀਆਂ ਇਹ ਤਰੀਕਾਂ, ਪਤਾ ਨਹੀਂ ਉਹਨਾਂ ਨੂੰ ਸਮਝ ਨਹੀਂ ਲੱਗੀ ਆਈਡੀਓਲੋਜੀ ਉਹਨਾਂ ਦੀ ਕਿਹੋ ਜਿਹੀ ਹੈ ਵੀ ਇਹ ਤਰੀਕਾਂ ਨਹੀਂ ਦੇਣੀਆਂ ਚਾਹੀਦੀਆਂ ਸੀ ਪੰਜਾਬ ਨੂੰ, ਪਰ ਕੁਦਰਤ ਨੇ ਇਹ ਕਰਤਾ ਕਿ ਤੁਸੀਂ ਪਹਿਲੀ ਨੂੰ ਜਿਹੜਾ ਅਸੀਂ ਇਹ ਸੋਚਦੇ ਹਾਂ ਕਿ ਉਹਨਾਂ ਦਿਨਾਂ ਵਿੱਚ ਜਿਹੜਾ ਛਬੀਲਾਂ ਦਾ ਦਿਹਾੜੇ ਵੀ ਆਉਣੇ ਆ, ਤੇ ਅਸੀਂ ਸੋਚਦੇ ਹਾਂ ਵੀ ਵਾਹਿਗੁਰੂ ਕਿਰਪਾ ਕਰੇ ਪਹਿਲੀ ਨੂੰ ਸਾਡੀ ਇਲੈਕਸ਼ਨ ਜਿਹੜੀ ਅਸੀਂ ਕਾਮਯਾਬ ਹੋਈਏ, ਵੋਟਾਂ ਚ ਤਰੀਕੇ ਨਾਲ ਸਲੀਕੇ ਨਾਲ ਭੁਗਤ ਜਾਣ ਤੇ ਚਾਰ ਨੂੰ ਬਹੁਤ ਚੰਗੇ ਰਿਜ਼ਲਟ ਆਉਣ, ਤੇ ਫਿਰ ਛੇ ਨੂੰ ਸਾਡੀ ਅਰਦਾਸ ਹੋਵੇ ਤੇ ਅਸੀਂ ਉਹਨਾਂ ਲੋਕਾਂ ਨੂੰ ਦੱਸੀਏ ਕਿ ਜਿਹੜੇ ਪੰਜਾਬ ਦੇ ਲੋਕ ਹੈ ਉਹ ਹਥਿਆਰਾਂ ਨਾਲ ਵੀ ਲੜਦੇ ਆ, ਉਹ ਵਿਚਾਰਾਂ ਨਾਲ ਵੀ ਲੜਦੇ ਆ, ਉਹ ਵੋਟਾਂ ਨਾਲ ਵੀ ਲੜਦੇ।
ਹੂੰ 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 ਇੱਕ ਦੋ ਆਖਰੀ ਸਵਾਲ ਨੇ, ਤੁਸੀਂ ਲੇਟ ਹੋ ਰਹੇ ਹੋ।
ਹਾਂਜੀ,
ਕੀ ਭਾਈ ਸਾਹਿਬ ਦੇ ਬਾਹਰ ਆਉਣ ਦਾ ਰਾਹ ਇਹਦੇ ਨਾਲ ਖੁੱਲੂਗਾ? ਬਹੁਤ ਟੈਕਨੀਕਲ ਗੱਲ ਹੈ।
ਨਹੀਂ, ਇਹ ਕਨਫਰਮ ਨਹੀਂ ਹੁੰਦਾ ਜੀ।
ਨਹੀਂ ਹੈ।
ਕਈ ਕਈ ਲੀਡਰ ਨੇ ਜਿਹੜੇ ਜਿੱਤੇ ਨੇ, ਅੱਜ ਤੱਕ ਵੀ ਜੇਲ੍ਹਾਂ ਦੇ ਅੰਦਰ ਨੇ, ਪਰ ਕਿਉਂਕਿ ਇਹ ਸਿਆਸੀ ਹੈ, ਇਹ ਜਿਹੜੀ ਐਨ ਐਸ ਏ ਇੱਕ ਸਿਆਸਤ ਦੇ ਤਹਿਤ ਹੈ, ਇਹ ਸ਼ਾਇਦ ਪ੍ਰੈਸ਼ਰ ਪੈਣ ਦੇ ਨਾਲ ਬੰਦਾ ਬਾਹਰ ਵੀ ਆ ਸਕਦਾ, ਕਿਉਂਕਿ ਇਹ ਕ੍ਰਿਮੀਨਲ ਕ੍ਰਾਈਮ ਤਾਂ ਹੈ ਨਹੀਂ ਨਾ ਜੀ, ਕੋਈ ਪਰਚਾ ਦਰਜ ਨਹੀਂ ਹੋਇਆ, ਐਨ ਐਸ ਏ ਲਾਤੀ, ਇੱਕ ਸੌ ਸਤਵੰਜਾ ਦਾ ਜਿਹੜਾ ਸੁਧਰਿਆ ਰੂਪ ਹੈ, ਤੇ ਸੋ ਪ੍ਰੈਸ਼ਰ ਦੇ ਨਾਲ ਹੈ, ਤੇ ਜੇ ਸ਼ਾਇਦ ਪ੍ਰੈਸ਼ਰ ਪੈ ਜੇ ਤੇ ਇਹ ਦਸੇ ਬੰਦੇ ਬਾਹਰ ਵੀ ਆ ਸਕਦੇ।
ਹੂੰ ਹੂੰ ਤਾਂ ਕੀ ਇਹ ਵਰਲਡ ਵਾਈਡ ਜੇ ਉਹ ਨਹੀਂ ਬਾਹਰ ਕੱਢਦੇ ਤਾਂ ਇੱਕ ਹਿਊਮਨ ਰਾਈਟਸ ਦੇ ਤਹਿਤ ਤੇ ਮੈਸੇਜ ਜਾਂਦਾ ਵੀ ਮੁਲਕ ਆਪਦੇ ਹੀ ਮੈਂਬਰ ਪਾਰਲੀਮੈਂਟ ਨੂੰ ਬਾਹਰ ਨਹੀਂ ਲੈ ਕੇ ਆ ਰਿਹਾ?
ਉੱਨੀ ਦੋ ਹਜ਼ਾਰ ਸਤਾਈ ਦੇ ਵਿੱਚ ਨੌ ਦੇ ਨੌ ਐਮ ਐਲ ਏ ਜਿਹੜੇ ਇੱਥੇ ਇਸੇ ਸੋਚ ਦੇ ਹੀ ਜਿੱਤਣ, ਇਹਦਾ ਇੱਕ ਮੈਸੇਜ ਇਸ ਤੋਂ ਵੱਡਾ ਅੱਗੇ ਆਉਣਾ। ਬਾਕੀ ਤੁਸੀਂ ਇੱਕ ਜੂਨ ਵਾਲੀ ਗੱਲ ਕੀਤੀ, ਹਿੰਦੁਸਤਾਨ ਦੀ ਹਕੂਮਤ ਸਦਾ ਇਹ ਕਹਿੰਦੀ ਹੈ ਕਿ ਜਿਸ ਦਿਨ ਸਿੱਖਾਂ ਦੇ ਇਹੋ ਜਿਹੇ ਦਿਨ ਆਉਣ, ਸਿੱਖ ਮੂੰਹ 'ਚ ਰੁਮਾਲ ਪਾ ਕੇ ਨੱਚਦਾ।
ਹੂੰ
ਉਹ ਦਿਨ ਤਾਂ ਲਿਆਂਦੇ ਨੇ, ਇੱਕ ਤੋਂ ਛੇ ਜੂਨ ਤੱਕ ਦਿਨ ਉਹਨਾਂ ਲਿਆਂਦੇ ਨੇ, ਇਲੈਕਸ਼ਨ ਹੋਣ, ਇਹ ਹਰਿਮੰਦਰ ਸਾਹਿਬ ਦੀ ਗੱਲ ਨਾ ਕਰਨ, ਮੂੰਹ 'ਚ ਰੁਮਾਲ ਪਾ ਕੇ ਇਹ ਸੜਕਾਂ ਤੇ ਨੱਚਦੇ ਹੋਣ।
ਹੂੰ
ਇਹ ਤੇ ਹਿੰਦੁਸਤਾਨ ਦੀ ਹਕੂਮਤ ਦੀ ਸਾਡੇ ਪ੍ਰਤੀ ਸੋਚ, ਉਹ ਸੋਚ ਇਸ ਤਰ੍ਹਾਂ ਦੀ ਹੈ, ਉਹ ਕਈ ਕਈ ਸਾਲ ਅੱਗੇ ਸੋਚਦੇ ਨੇ ਸਤ, ਸਾਨੂੰ ਸਮਝ ਨਹੀਂ ਆਉਂਦੀ ਉਹਨਾਂ ਦੀ ਸੋਚ। ਸਾਨੂੰ ਉਹਨਾਂ ਨੇ ਨਚਾਇਆ ਹੈ ਬਾਨਵੇਂ ਤੋਂ ਬਾਅਦ।
ਸਾਨੂੰ ਬ੍ਰੇਨਸ ਪੈਦਾ ਕਰਨੇ ਚਾਹੀਦੇ ਆ ਜਿਹੜੇ ਉਸ ਲੈਵਲ ਤੇ ਜਾ ਕੇ ਉਸ ਪੱਧਰ ਤੇ ਸੋਚਣ।
ਸਾਨੂੰ ਦੇਖੋ, ਉਹਨਾਂ ਨੇ ਬਾਨਵੇਂ ਤੋਂ ਬਾਅਦ ਸਾਨੂੰ ਨਚਾਇਆ, ਮੂੰਹ 'ਚ ਰੁਮਾਲ ਪਾਏ, ਸਿੱਖ ਨੱਚ, ਸਿੱਖ ਜਿੰਨਾ ਨੱਚਦਾ ਉਹ ਖੁਸ਼ ਹੁੰਦਾ। ਜਦੋਂ ਸਿੱਖ ਫੰਡਾਮੈਂਟਲ ਰਾਈਟ ਦੀ ਗੱਲ ਕਰਦਾ ਹੈ, ਉਦੋਂ ਸਰਦਾਰ ਜਸਵੰਤ ਸਿੰਘ ਖਾਲੜਾ ਵਾਕੂਆਂ ਦਾ ਐਂਡ ਹੁੰਦਾ।
ਹੂੰ ਤੇ ਤੁਸੀਂ ਕਹਿ ਰਹੇ ਹੋ ਸਾਨੂੰ ਨਚਾਰ ਬਣਾਇਆ ਜਾ ਰਿਹਾ।
ਬਿਲਕੁਲ ਬਣਾਇਆ ਇੰਡੀਆ ਦੇ ਅੰਦਰ, ਬਿਲਕੁਲ ਉਹਨਾਂ ਨੇ ਨਚਾਰ ਹੀ ਬਣਾਇਆ। ਤੁਸੀਂ ਜਿਹੜੇ ਬੰਦੇ ਨਚਾਰ ਨੂੰ ਉਹ ਜਿੰਨਾ ਮਰਜ਼ੀ ਰਾਈਜ਼ ਕਰੇ,
ਹੂੰ ਸਾਡੇ ਆਈਡਲ ਉਹ ਨੇ ਨਾ, ਉਹ ਕਿੰਨੇ ਰਾਈਜ਼ ਕਰ ਗਏ ਤੁਸੀਂ ਇਹ ਦੇਖੋ।
ਉਹ ਰਾਈਜ਼ ਕਰਦੇ ਨੇ। ਤੁਸੀਂ ਫੰਡਾ
ਪਰ ਸਾਡੇ ਕੋਲੇ ਮੂਸੇ ਵਾਲੇ ਵਰਗੇ ਵੀ ਤਾਂ ਹੈਗੇ ਆ ਜਿਹੜੇ ਹੱਕਾਂ ਦੀ ਗੱਲ ਕਰਨ ਵਾਲੇ ਵੀ ਸੀਗੇ।
ਹਾਂ ਫਿਰ ਐਂਡ ਹੋ ਗਿਆ। ਹੁਣ ਸਰਦਾਰ ਇਹੀ ਹੋਇਆ, ਸਰਦਾਰ ਜਸਵੰਤ ਸਿੰਘ ਖਾਲੜਾ ਦਾ ਐਂਡ ਕਿਉਂ ਹੋਇਆ?
ਇਸ ਗੱਲ ਕਰਕੇ ਐਂਡ ਮੰਨਦੇ ਹੋ?
ਕੋਈ ਬੰਦੇ ਦੀ ਪ੍ਰਾਈਵੇਟ ਪ੍ਰਾਪਰਟੀ ਸੀ, ਕੋਈ ਆਪ ਰਾਜ ਮੰਗ ਰਿਹਾ ਸੀ? ਨਾ ਨਾ ਨਾ, ਉਹ ਕਹਿ ਰਿਹਾ ਸੀ ਕਿ ਪੱਚੀ ਹਜ਼ਾਰ ਮੁੰਡਾ ਕਿੱਥੇ ਹੈ? ਸਵਾਲ ਤਾਂ ਇੰਨਾ ਕੁ ਸੀ ਨਾ।
ਇਹ ਇਹ ਗਿਣਤੀ ਬੀਬੀ ਜੀ ਹੈ ਤੁਹਾਡੇ ਕੋਲੇ? ਕਿਉਂਕਿ ਮੈਂ ਥੋੜੇ ਦਿਨ ਪਹਿਲਾਂ ਇੱਕ ਵੱਡੇ ਹਿੰਦੂ ਲੀਡਰ ਦਾ ਇੰਟਰਵਿਊ ਕੀਤਾ। ਆਖਰੀ ਸਵਾਲ ਹੈ ਖਾਰਾ ਸਾਹਿਬ, ਸਮਾਂ ਦਿਆ ਜੇ, ਬਹੁਤ ਇੰਪੋਰਟੈਂਟ ਸਵਾਲ ਹੈ।
ਹਾਂਜੀ ਹਾਂਜੀ ਹਾਂਜੀ
ਉਹ ਬਹਿਸ ਕੇ ਇਹ ਗੱਲ ਕਰਦੇ ਆ ਕਿ ਪੱਚੀ ਹਜ਼ਾਰ ਦੀ ਗਿਣਤੀ ਲਿਆ ਦਿਓ, ਸਾਨੂੰ ਜਿੱਥੇ ਮਰਜ਼ੀ ਬਹਾ ਲਿਆ ਜੇ। ਇਹ ਗਿਣਤੀ ਹੈ ਆਪਣੇ ਕੋਲ?
ਦੇਖੋ ਜੀ, ਸਾਰੇ ਇਹ ਇਹਦੀ ਡਾਕੂਮੈਂਟੇਸ਼ਨ ਹੋਈ ਹੈ ਤੇ ਹੋ ਰਹੀ ਹੈ। ਤੁਸੀਂ ਵਿਸ਼ਵਾਸ ਨਹੀਂ ਕਰ ਸਕੋਗੇ ਕਿ ਕੁਝ ਲੋਕ, ਇੱਕ ਤਾਂ ਉਹਨਾਂ ਨੇ ਲਾਵਾਰਸ ਕਹਿ ਕੇ ਸਾਨੂੰ ਸਾੜਿਆ, ਦੂਜਾ ਉਸ ਤੋਂ ਵੱਡੀ ਗਿਣਤੀ ਦੇ ਵਿੱਚ ਦਰਿਆਵਾਂ ਦੇ ਵਿੱਚ ਰੋੜਿਆ, ਤੇ ਤੀਜੀ ਗਿਣਤੀ ਇਹੋ ਜਿਹੀ ਵੀ ਮੇਰੇ ਕੋਲੇ ਆਈ ਹੈ ਕਿ ਉਹਨਾਂ ਇੰਨੇ ਗੁੰਮ ਕਰ ਦਿੱਤੇ ਗਏ ਆ ਲੋਕ, ਉਹਨਾਂ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ। ਇਹਦੇ ਵਿੱਚ ਸਾਡੀਆਂ ਬੀਬੀਆਂ ਬੱਚੇ ਵੀ ਆਉਂਦੇ ਆ ਵੀ ਜਿਨ੍ਹਾਂ ਦਾ ਕੋਈ ਵੀ ਅਲਟਰਨੇਟਿਵ ਨਹੀਂ। ਅਸੀਂ ਕੋਈ ਚੈਲੰਜ ਤਾਂ ਕੀਤਾ ਹੈ ਸਰਦਾਰ ਜਸਵੰਤ ਸਿੰਘ ਖਾਲੜਾ ਨੇ, ਪਰ ਉਹ ਬਣਾ ਦੇਣ ਟਰੁੱਥ ਟਰੁੱਥ ਕਮਿਸ਼ਨ ਬਣਾ ਲੈਣ। ਜੇ ਅਸੀਂ ਇੱਕ ਕਮਿਸ਼ਨ ਬਣਾਇਆ ਸੀਗਾ ਕੁਲਦੀਪ ਸਿੰਘ, ਜਸਟਿਸ ਕੁਲਦੀਪ ਸਿੰਘ ਦੇ ਅੰਡਰ, ਤੇ ਉਹ ਇਹਨਾਂ ਨੇ ਚੱਲਣ ਨਹੀਂ ਦਿੱਤਾ। ਉਹ ਬਾਦਲ ਪਰਿਵਾਰ ਨੇ, ਬਾਦਲ ਨੇ ਹੀ ਕਹਿ ਕੇ ਉਹਨੂੰ ਕਿ ਇਹਦਾ ਡੀਮੋਰਲਾਈਜ਼ ਹੋ ਜੂਗੀ ਪੰਜਾਬ, ਜਿਹੜੀ ਪੰਜਾਬ ਪੁਲਿਸ ਹੈ, ਤੇ ਉਹ ਕਮਿਸ਼ਨ ਨੂੰ ਬੰਦ ਕਰਾਤਾ। ਅਸੀਂ
ਉਹ ਪੈਰਲਲ ਨੈਰੇਟਿਵ ਦਿੰਦੇ, ਉਹ ਕਹਿੰਦੇ ਪੈਂਤੀ ਹਜ਼ਾਰ ਹਿੰਦੂ ਮਾਰਤਾ, ਇਹ ਪੈਰਲਲ ਨੈਰੇਟਿਵ ਦਿੰਦੇ ਆ ਉਹ
ਨਹੀਂ ਤੇ ਫਿਰ ਤਾਂ ਫਿਰ ਤਾਂ ਬੜਾ ਸੌਖਾ, ਟਰੁੱਥ ਕਮਿਸ਼ਨ ਬਣਾ ਦੇਣ, ਪੱਚੀ ਵੀ ਨਿਕਲੇ ਤੇ ਪੈਂਤੀ ਵੀ ਨਿਕਲੇ।
ਨਹੀਂ, ਉਹ ਤਾਂ ਬੜੀ ਕਲੀਅਰ ਹੋ ਚੁੱਕੀ ਹੈ ਜੀ।
ਜੀ। ਹਾਂ
ਸਰਦਾਰ ਜਸਵੰਤ ਸਿੰਘ ਖਾਲੜਾ ਦੀ ਬੁੱਕ ਦੇ ਅੰਦਰ ਜਦੋਂ ਦੁਰਗਿਆਣਾ ਮੰਦਿਰ ਜਾਂਦੇ ਨੇ ਤਾਂ ਇੱਕ ਪੰਡਤ ਉੱਥੋਂ ਲਿਸਟ ਦਿੰਦਾ, ਉਹ ਪੰਡਤ ਲਿਸਟ ਦਿੰਦਾ, ਫੋਟੋ ਸਟੇਟ ਹੈ, ਉਹ ਉਹਨਾਂ ਦੇ ਕੋਲ ਆਉਂਦੀ ਹੈ।
ਜੀ,
ਉਸ ਤੋਂ ਬਾਅਦ ਉਹ ਲੋਕਾਂ ਦੇ ਘਰ ਵਿਜ਼ਿਟ ਕਰਦੇ ਨੇ, ਜਿਨ੍ਹਾਂ ਜਿਨ੍ਹਾਂ ਦੇ ਬੱਚੇ ਗੁੰਮ ਨੇ ਉਹ ਬੰਦੇ ਮਿਲ ਨਹੀਂ ਰਹੇ। ਫਿਰ ਉੱਥੋਂ ਕਲੀਅਰ ਹੁੰਦਾ ਕਿ ਇਹਨਾਂ ਦੀਆਂ ਜਿਹੜੀਆਂ ਡੈੱਡ ਬਾਡੀਜ਼ ਵੀ ਨਹੀਂ ਮਿਲੀਆਂ।
ਹੂੰ
ਸੋ ਆਹੀ ਇਦੂ ਵੱਡਾ ਕੀ ਹੋਊਗਾ ਅਜੇ?
ਸਬੂਤ ਕੀ ਹੋ ਸਕਦਾ?
ਮੈਂ ਕਿ ਸਿੱਖ ਜ਼ਿੰਦਗੀ ਦੇ ਅੰਦਰ ਸਬੂਤ ਦੇ ਦੇ ਕੇ ਮਰ ਗਿਆ ਇਸ ਕੰਟਰੀ ਨੂੰ, ਪਰ ਉਸ ਤੇ ਫਿਰ ਵੀ ਕਿਹਾ ਗਿਆ ਕਿ ਨਹੀਂ ਤੂੰ ਝੂਠਾ। ਲਾਹਨਤ ਇਹੋ ਜਿਹੇ, ਫਿਰ ਉਹ ਕਹਿਣਾ ਪੈਂਦਾ ਸਿਸਟਮ।
ਆਖਰੀ ਸਵਾਲ ਹੈ, ਤੁਸੀਂ ਅੱਜ ਇਹ ਨੈਰੇਟਿਵ ਸਟੇਜ ਤੋਂ ਦੇ ਰਹੇ ਹੋ ਵੀ ਇਲੈਕਸ਼ਨ ਭਾਈ ਸਾਹਿਬ ਨੇ ਨਹੀਂ ਕਿਹਾ ਵੀ ਮੈਂ ਬਾਹਰ ਆਉਣ ਵਾਸਤੇ ਲੜਨੀ ਹੈ, ਸੰਗਤ ਨੇ ਪ੍ਰੈਸ਼ਰਾਈਜ਼ ਕੀਤਾ ਤਾਂ ਸੰਗਤ ਲੜਾ ਰਹੀ ਹੈ।
ਨਹੀਂ, ਹੋਰ ਸਾਡੇ ਕੋਲੇ ਕੋਈ ਰਾਹ ਹੀ ਨਹੀਂ ਬਚਦਾ। ਹੁਣ ਜਦੋਂ ਅਸੀਂ ਇੱਕ ਜ਼ਰੂਰੀ ਨਹੀਂ ਹੁੰਦਾ ਕਿ ਉਵੇਂ ਹੀ ਹੋ ਜਾਵੇ, ਤੁਸੀਂ ਕਹਿੰਦੇ ਹੋ ਵੀ ਉਹ ਬਾਹਰ ਨਹੀਂ ਆ ਸਕਦੇ,
ਕਿਉਂਕਿ ਸਵਾਲ ਇਹ ਹੋ ਰਿਹਾ ਕਿ ਬਾਕੀ ਬੰਦੀ ਸਿੰਘਾਂ ਦਾ ਜ਼ਿਕਰ ਕਿਉਂ ਨਹੀਂ, ਭਾਈ ਰਾਜੋਆਣਾ ਦਾ, ਭਾਈ ਹਵਾਰਾ ਦਾ, ਸਿਰਫ ਅੰਮ੍ਰਿਤਪਾਲ ਨੂੰ ਇਸ ਤਰੀਕੇ ਨਾਲ ਪ੍ਰੈਜ਼ੈਂਟ। ਇਹ ਵਿਰਸਾ ਸਿੰਘ ਵਲਟੋਹਾ ਇੰਟਰਵਿਊਆਂ 'ਚ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ, ਮੈਂ ਤਾਂ ਇਹ ਸਵਾਲ ਕਰ ਰਿਹਾ।
ਪਰ ਉਹ ਪਰ ਉਹ ਗਲਤ ਕਹਿ ਰਿਹਾ ਵੀ ਜਦੋਂ ਸਾਡੇ ਭਾਈ ਬਲਵੰਤ ਸਿੰਘ ਰਾਜੋਆਣਾ ਜਾਂ ਭਾਈ ਹਵਾਰਾ ਹੈ, ਉਹ ਕਹਿੰਦੇ ਆ, ਅਮਿਤ ਸ਼ਾਹ ਨੇ ਹੁਣੇ ਕਿਹਾ ਸੀਗਾ ਨਾ ਵੀ ਉਹ ਆਪ ਉਹ ਤੇ ਗਲਤੀ ਨਹੀਂ ਮੰਨਦੇ ਆਪਦੀ, ਤੇ ਉਹ ਉਹਨਾਂ ਦਾ ਇੱਕ ਅੰਦਾਜ਼ ਹੈ ਸਾਡੇ ਸਿੰਘਾਂ ਦਾ ਜਿਨ੍ਹਾਂ ਨੇ ਇਹ ਸਾਰੇ ਕੰਮ ਕੀਤੇ ਆ ਤੇ ਬੜੇ ਜ਼ਰੂਰੀ ਸੀਗੇ। ਬੇਅੰਤ ਸਿੰਘ ਨੂੰ ਮਾਰਨਾ ਬੜਾ ਜ਼ਰੂਰੀ ਸੀ, ਇੰਦਰਾ ਗਾਂਧੀ ਨੂੰ ਮਾਰਨਾ ਬੜਾ ਜ਼ਰੂਰੀ ਸੀਗਾ। ਸਾਡੇ ਸਿੱਖ ਇਤਿਹਾਸ ਦੇ ਵਿੱਚ ਇਹ ਪਿਰਤਾਂ ਵੀ ਅਸੀਂ ਕਿਵੇਂ ਸਜ਼ਾ ਦਿੰਦੇ ਹਾਂ, ਤਾਂ ਫਿਰ ਇਹਦੇ ਵਿੱਚ ਤਾਂ ਉਹਨਾਂ ਦਾ ਬਾਹਰ ਆਉਣਾ ਤਾਂ ਫਿਰ ਮੁਸ਼ਕਲ ਹੋ ਜਾਊਗਾ ਜਦੋਂ ਉਹ ਕਿਸੇ ਗੱਲ ਤੇ, ਕਾਨੂੰਨ ਤਾਂ ਕਹਿੰਦਾ ਵੀ ਤੁਸੀਂ ਆ ਝੁਕ ਕੇ ਤੇ ਅਰਜ਼ੀ ਦਿਓ ਵੀ ਅਸੀਂ ਗਲਤੀ ਨਹੀਂ ਕੀਤੀ, ਤੇ ਪਰ ਉਹ ਸਾਡੇ ਯੋਧੇ ਆ ਜਿਹੜੇ, ਉਹ ਕਹਿੰਦੇ ਅਸੀਂ ਨਹੀਂ ਗਲਤੀ ਕੀਤੀ, ਅਸੀਂ ਮੰਨਦੇ ਹੀ ਨਹੀਂ ਇਸ ਗੱਲ ਨੂੰ। ਤੇ ਇਹ ਕੋਈ ਮਸਲਾ ਨਹੀਂ ਹੈਗਾ। ਜੇ ਫਰਜ਼ ਕਰੋ ਵੀ ਬੰਦੀ ਸਿੰਘ ਬਾਹਰ ਵੀ ਨਹੀਂ ਆਉਂਦੇ, ਜਦੋਂ ਜਸਵੰਤ ਸਿੰਘ ਖਾਲੜਾ ਦੇ ਆ ਕੇਸਾਂ ਦੀ ਗੱਲ ਹੈ, ਤੇ ਜਦੋਂ ਇਹ ਸਾਰੇ ਕੇਸ ਅਸੀਂ ਲੈ ਕੇ ਗਏ ਹਾਂ ਕੋਰਟਾਂ ਦੇ ਵਿੱਚ, ਨਿਆਂ ਮਿਲਦਾ ਕਿ ਨਹੀਂ ਮਿਲਦਾ।
ਹੂੰ
ਕੇ ਪੀ ਐਸ ਗਿੱਲ ਨੂੰ ਅਸੀਂ ਕਰ ਨਹੀਂ ਸਕੇ, ਹਨਾ, ਸਜ਼ਾ ਨਹੀਂ ਦਵਾ ਸਕੇ, ਪਰ ਉਹਨਾਂ ਨੂੰ ਲੋਕ ਕਟਹਿਰੇ ਦੇ ਵਿੱਚ ਅਸੀਂ ਖੜਾ ਕੀਤਾ।
ਹੂੰ
ਗੱਲ ਇੱਥੋਂ ਤੱਕ ਪਹੁੰਚੀ ਕਿ ਕੇਪੀਐਸ ਗਿੱਲ ਦੇ ਭੋਗ ਤੇ ਕੋਈ ਜਾਣ ਨੂੰ ਤਿਆਰ ਨਾ ਹੋਇਆ।
ਬਿਲਕੁਲ।
ਕੀ ਇਸ ਤੋਂ ਵੱਡੀ ਸਜ਼ਾ ਕੋਈ ਹੋ ਸਕਦੀ ਹੈ?
ਹੂੰ
ਤੇ ਇਹੋ ਹੀ ਅਸੀਂ ਕਹਿੰਦੇ ਹਾਂ, ਜੇ ਅੰਮ੍ਰਿਤਪਾਲ ਜਾਂ ਉਹਦੇ ਸੰਗੀਆਂ ਸਾਥੀਆਂ ਨੂੰ ਬਾਹਰ ਨਾ ਕੱਢਿਆ ਜਾਊਗਾ ਤੇ ਫਿਰ ਸਾਡੇ ਕੋਲੇ ਵੀ ਲੜਨ ਲਈ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ। ਜਦੋਂ ਆ ਹੁਣ ਕਹਿੰਦੇ ਸੀਗੇ ਵੀ ਅੰਮ੍ਰਿਤਪਾਲ ਦੇ ਤਾਂ ਪੇਪਰ ਹੀ ਪਾਸ ਨਹੀਂ ਹੋਣੇ, ਤੇ ਮੈਂ ਉਦੋਂ ਕਿਹਾ ਸੀਗਾ ਵੀ ਕੋਈ ਨਹੀਂ ਪਾਸ ਹੁੰਦੇ ਤਾਂ ਇਹ ਉਸ ਤੋਂ ਵੀ ਵੱਡੀ ਚੰਗੀ ਗੱਲ ਹੈ, ਤੇ ਅਸੀਂ ਇਸ ਡੈਮੋਕ੍ਰੇਸੀ ਦਾ ਜਲੂਸ ਫਿਰ ਚੰਗੀ ਤਰ੍ਹਾਂ ਕੱਢਾਂਗੇ ਸਾਡੇ ਨਾਲ ਕੀ ਗੱਲ।
ਵੀ ਸਾਡੇ ਨਾਲ ਕੀ ਕਰ ਰਹੇ ਆ ਇਹ। ਤੇ ਇਹ ਭਾਈ ਸਾਹਿਬ ਬਾਰੇ ਜਿਹੜੀ ਫਿਲਮ ਹੈ ਉਹ ਕਿੱਥੇ ਖੜੀ ਹੈ ਜੀ? ਵੀ ਚਮਕੀਲਾ ਆ ਗਈ, ਉਹ ਫਿਲਮ ਨਹੀਂ ਆਈ,
ਬਸ ਇਹੋ ਹੀ ਰੀਜ਼ਨ ਹੈ ਵੀ ਉਹਨੂੰ ਨਹੀਂ ਨਹੀਂ ਕਿਉਂ ਨਹੀਂ ਆ ਰਹੀ, ਰੋਕੀ ਹੋਈ ਹੈ, ਉਹ ਰੋਕੀ ਹੋਈ ਹੈ।
ਨਹੀਂ ਆ ਰਹੀ, ਉਹ ਰੋਕੀ ਹੋਈ ਹੈ।
ਉਹ ਕਹਿੰਦੇ ਕੱਟ ਲਾਓ ਇਹਦੇ ਵਿੱਚ, ਤੇ ਜਦੋਂ ਉਹ ਕੱਟ ਜਿਹੜੇ ਆ, ਸਾਡਾ ਉਹਨਾਂ ਨਾਲ ਜਿਹੜਾ ਐਗਰੀਮੈਂਟ ਆ ਉਹ ਇਹ ਆ ਵੀ ਜਿਹੜੀ ਅਸਲੀ ਫਿਲਮ ਆ, ਜਿਹੜੀ ਅਸੀਂ ਪੜ੍ਹੀ ਆ, ਜਿਹਦਾ ਸਕ੍ਰਿਪਟ ਅਸੀਂ ਪੜ੍ਹੇ ਆ, ਜੇ ਉਹ ਆਊਗੀ ਤੇ ਆਊਗੀ, ਨਹੀਂ ਤੇ ਨਹੀਂ ਆਊਗੀ, ਤੇ ਉਹ ਹੁਣ ਰੋਕੀ ਹੋਈ।
ਹੂੰ ਹੂੰ ਤਾਂ ਇਹ ਮਤਲਬ ਸਟੇਟ ਫਿਲਮ ਵੀ ਨਹੀਂ ਆਉਣ ਦੇਣਾ ਚਾਹੁੰਦੀ ਔਰ ਉਹ ਚਮਕੀਲਾ ਰਿਲੀਜ਼ ਕਰਾਉਂਦੀ ਹੈ ਸੇਮ ਐਕਟਰ ਦੀ, ਉਹੀ ਦਿਲਜੀਤ ਹੈ, ਉਹਦੇ 'ਚ ਵੀ ਉਹੀ ਦਿਲਜੀਤ ਹੈ।
ਬਿਲਕੁਲ ਸਹੀ ਹੈ। ਹਾਂ, ਸੇਮ ਐਕਟਰ ਦੀ ਤਰ੍ਹਾਂ, ਬਿਲਕੁਲ।
ਹਾਂਜੀ, ਨਹੀਂ ਉਹ ਕੋਈ ਨਹੀਂ, ਇਨਸਾਫ ਲਈ ਲੜਨਾ ਜ਼ਰੂਰੀ ਹੁੰਦਾ। ਜੇ ਨਹੀਂ ਆਉਣ ਦੇਣਗੇ ਤਾਂ ਕੋਈ ਵੱਖਰੀ ਗੱਲ ਨਹੀਂ, ਉਹ ਤਾਂ ਕਿਤੇ ਨਾ ਕਿਤੇ ਰੀਅਲ ਆ ਹੀ ਜਾਣੀ ਹੈ ਬਾਹਰ। ਫਿਲਮਾਂ ਤਾਂ ਬੜੀਆਂ ਬਣਨੀਆਂ, ਬੜੀਆਂ ਬਣਨ ਵਾਲੀਆਂ ਫਿਲਮਾਂ ਹੈ ਹਜੇ, ਪਰ ਸਾਨੂੰ ਪਤਾ ਵੀ ਅਸੀਂ ਅਜੇ ਚੁੱਪ ਆਂ ਵੀ ਕੋਈ ਨਹੀਂ, ਇਹਨਾਂ ਨੂੰ ਜਿੱਥੋਂ ਤੱਕ ਕਰਨਾ। ਉਹ ਜਿਹੜੇ ਉਹਨਾਂ ਦੇ ਡਾਇਰੈਕਟਰ ਜਾਂ ਫਾਈਨਾਂਸਰ ਹੈਗੇ ਆ, ਉਹ ਕਹਿੰਦੇ ਆ ਵੀ ਉਹ ਸਾਨੂੰ ਥ੍ਰੈਟ ਕਰਦੇ ਆ ਪੀਐਮਓ ਦਫ਼ਤਰ ਵੱਲੋਂ ਵੀ ਅਸੀਂ ਜੇ ਤੁਸੀਂ ਇਹ ਫਿਲਮ ਰਿਲੀਜ਼ ਕਰੋਗੇ ਤੇ ਅਸੀਂ ਤੁਹਾਡੀ ਕੋਈ ਹੋਰ ਵੀ ਫਿਲਮ ਇੱਥੋਂ ਨਹੀਂ ਚੱਲਣ ਦੇਣੀ। ਤੇ ਉਹ ਚਲੋ ਜਿਨ੍ਹਾਂ ਨੇ ਪੈਸੇ ਲਾਏ ਆ ਉਹਨਾਂ ਦਾ ਮਸਲਾ, ਸਾਡਾ ਮਸਲਾ ਤੇ ਇਹ ਆ ਵੀ ਸਹੀ ਗੱਲ, ਸਹੀ ਫਿਲਮ ਲੋਕਾਂ ਦੇ ਸਾਹਮਣੇ ਆਵੇ, ਇਹ ਉਹਨਾਂ ਨਾਲ ਸਾਡੀ ਕਮਿਟਮੈਂਟ ਹੈ ਤੇ ਇਹਦੇ ਤੇ ਹੀ ਅਸੀਂ ਅੜੇ ਹੋਏ ਹਾਂ।
ਬਹੁਤ ਧੰਨਵਾਦ ਤੁਹਾਡਾ ਦੋਹਾਂ ਦਾ,
ਠੀਕ ਹੈ ਮੱਕੜ ਸਾਹਿਬ,
ਵਾਹਿਗੁਰੂ ਜੀ ਖਾਲਸਾ, thank you.
ਤੁਸੀਂ ਇੰਨਾ ਖੁੱਲਾ ਸਮਾਂ ਦਿੱਤਾ ਇਸ Busy campaign ਦੇ ਵਿੱਚ। ਤੁਸੀਂ ਭਾਈ ਸਾਹਿਬ ਦੀ, ਅਸੀਂ ਸਾਰੇ ਜਾਣਦੇ ਹਾਂ ਕਿ ਆਖਰੀ ਉਹਨਾਂ ਦੀ ਡੈੱਡ ਬਾਡੀ ਤੱਕ ਨਹੀਂ ਦੇਖ ਸਕੇ, ਪਰ ਤੁਹਾਨੂੰ ਇਹ ਪਤਾ ਹੈ ਕਿ ਅਖੀਰ 'ਚ ਹੋਇਆ ਕੀ ਉਹਨਾਂ ਨਾਲ? ਇਹ ਇਨਫੋਰਮੇਸ਼ਨ ਹੋਈ ਤੁਹਾਡੇ ਕੋਲੇ ਪਹੁੰਚੀ?
ਨਹੀਂ ਜੀ, ਵੇਖੋ ਅਸੀਂ ਇਸ ਗੱਲ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ, ਸਾਡੇ ਕੋਲੇ ਕੋਈ ਕਲੂ ਨਹੀਂ ਹੈਗਾ ਜਸਵੰਤ ਸਿੰਘ ਖਾਲੜਾ ਬਾਰੇ ਵੀ ਉਹਨਾਂ ਨਾਲ ਕੀ ਵਾਪਰਿਆ।
ਨਹੀਂ।
ਸਗੋਂ ਵੱਖ-ਵੱਖ ਥਿਊਰੀਆਂ ਤੇ ਲੋਕ ਸਾਨੂੰ ਗੱਲਾਂ ਸੁਣਾਉਂਦੇ ਰਹੇ, ਪਰ ਹੁਣ ਸਾਨੂੰ ਇਹ ਕਹਿਣਾ ਪਊਗਾ ਕਿ ਜੋ ਕੁਲਦੀਪ ਸਿੰਘ ਬਚੜੇ ਨੇ ਕੋਰਟ ਦੇ ਵਿੱਚ ਕਿਹਾ, ਸਾਨੂੰ ਉਹ ਮੰਨ ਕੇ ਹੀ ਅਸੀਂ ਅੰਤਿਮ ਅਰਦਾਸ ਕੀਤੀ ਹੈ।
ਮੰਨਣਾ ਤਾਂ ਉਹੀ ਪੈਣਾ, ਆਈ ਵਿਟਨੈਸ ਤਾਂ ਉਹੀ ਹੈ ਨਾ ਜੀ।
ਹੂੰ
ਹਾਂਜੀ, ਅਸੀਂ ਉਹ ਉਹਦੇ ਮੁਤਾਬਕ ਅਸੀਂ ਸਮਝਦੇ ਹਾਂ ਕਿ ਉਹਨਾਂ ਦੀ ਸ਼ਹਾਦਤ ਜਿਹੜੀ ਹੋ ਚੁੱਕੀ।
ਔਰ ਸ਼ਾਰਟ 'ਚ ਦੱਸ ਦਿਓ ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਸ਼ਾਰਟ 'ਚ ਇਹੀ ਕਿਹਾ ਕਿ ਇੱਥੇ ਝਬਾਲ ਥਾਣੇ ਦੇ ਵਿੱਚ ਬਹੁਤ ਇਹਨਾਂ ਦੇ ਤਸ਼ੱਦਦ ਹੋਇਆ ਤੇ ਫਿਰ ਕੇਪੀਐਸ ਗਿੱਲ ਨੂੰ ਵੀ ਮਿਲਾਇਆ ਗਿਆ, ਪਰ ਉਹਨਾਂ ਨੇ ਕੋਈ ਵੀ ਕਿਸੇ ਤਰ੍ਹਾਂ ਦੀ ਉਹਨਾਂ ਦੀ ਗੱਲ ਮੰਨਣ ਤੋਂ ਇਨਕਾਰ ਕਰਤਾ ਤੇ ਫਿਰ ਉਹਨਾਂ ਨੂੰ ਗੋਲੀ ਨਾਲ ਸ਼ਹੀਦ ਕੀਤਾ ਤੇ ਹਰੀਕੀਆਂ ਜੇ ਵਾਲੀਆਂ ਜਿਹੜੀਆਂ ਉਤਰਨ ਵਾਲੀਆਂ ਨਹਿਰਾਂ, ਉੱਥੇ ਵਿੱਚ ਉਹਨਾਂ ਨੂੰ ਉਹਨਾਂ ਦੀ ਬਾਡੀ ਜਿਹੜੀ ਵਹਾ ਦਿੱਤੀ ਗਈ।
ਨਹਿਰਾਂ 'ਚ ਬਹਾ ਦਿੱਤਾ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।